ਸੂਰੇ ਵਾਲੇ ਦੀ ਗੁਲਜ਼ਾਰ ਬਲੱਡ ਲਾਈਨ ਦੇ ਨਾਲ ਡੂੰਘਾ ਮੋਹ ਪਿਆਰ ਪਾਈ ਬੈਠੇ ਆ ਬੰਦੇ। ਕਿਵੇਂ ਦੱਸਦੇ ਆ ਤੁਹਾਨੂੰ। ਮੋਗੇ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ pattoglhirasingh, subedaar stud farm ਦੇ ਨਾਂ ਨਾਲ ਲੋਕ ਇਹਨਾਂ ਨੂੰ ਜਾਣਦੇ ਆ ਮਿੱਤਰੋ। ਨੌ ਦਸ ਮਹੀਨੇ ਉਮਰ ਦਾ ਆ ਨੁਕਰਾ ਵਛੇਰਾ ਖਰੀਦਿਆ ਸੀ ਇਹਨਾਂ ਨੇ ਗੁਲਜ਼ਾਰ ਲਾਈਨ ਦਾ। ਸੁੱਖ ਨਾਲ ਜਿਹੜਾ ਅੱਜ ਇੱਕ ਚੰਗਾ ਸਟੈਲੀਅਨ ਬਣ ਕੇ ਤਿਆਰ ਹੋਇਆ ਤੇ ਬਾਈ ਵਰਗਿਆਂ ਨੇ ਇਹਨੂੰ punjab, ਹਰਿਆਣਾ ਤੇ ਰਾਜਸਥਾਨ ਦੇ ਕਾਫੀ ਸ਼ੋਆਂ ਦੇ ਵਿੱਚ ਪਾਰਟੀਸਪੇਟ ਕਰਾਇਆ। ਟਰਾਫੀ ਲਏ ਬਿਨਾਂ ਇਹ ਕਦੇ ਵਾਪਸ ਨਹੀਂ ਮੁੜਿਆ। ਚੰਗੀਆਂ ਪੋਜੀਸ਼ਨਾਂ ਇਹਨੇ ਸ਼ੋਆਂ ਦੇ ਵਿੱਚ ਹਾਸਲ ਕੀਤੀਆਂ ਨੇ ਤੇ ਅੱਜ ਕੱਲ੍ਹ ਇਹ ਰਿਜ਼ਲਟਾਂ ਵਾਲਾ ਵੀ ਸਿਰਾ ਕਰਾ ਰਿਹਾ। ਸਟੱਡ ਸਰਵਿਸ ਇਹਦੀ ਓਪਨ ਕੀਤੀ ਵੀ ਆ। ਨਾਮ ਬਾਈ ਵਰਗਿਆਂ ਨੇ ਰੱਖਿਆ ਇਹਦਾ ਅਕਬਰ, ਬਾਦਲਗੜ੍ਹ ਵਾਲੇ ਬਾਦਲ ਘੋੜੇ ਦਾ ਬੱਚਾ ਮਿੱਤਰੋ ਇਹ, ਤੇ ਗੁਲਜ਼ਾਰ ਦਾ ਪੋਤਾ ਗਾ। ਤੇ ਅੱਗੇ ਆਪਾਂ ਤੁਹਾਨੂੰ ਇੱਕ ਵਛੇਰਾ ਦਿਖਾ ਰਹੇ ਹਾਂ ਜਿਹੜਾ ਹੋਰ ਤਿਆਰ ਕਰ ਰਹੇ ਆ ਇਹ। ਪਹਿਲਾਂ ਆਹ ਘੋੜਾ ਤਿਆਰ ਕਰਤਾ ਗੁਲਜ਼ਾਰ ਲਾਈਨ ਦਾ ਤੇ ਹੁਣ ਐਸ ਵਛੇਰੇ ਤੇ ਇਹਨਾਂ ਦਾ ਜ਼ੋਰ ਲੱਗਿਆ ਹੋਇਆ। ਇਹਨੂੰ ਵੀ ਸ਼ੋਆਂ ਦੇ ਵਿੱਚ ਇਹ ਖੜਾਉਣਗੇ ਆਉਣ ਵਾਲੇ ਦਿਨਾਂ ਦੇ ਵਿੱਚ। ਕੱਦ ਕਾਠ, ਸੱਪਣ, ਬਰੀਕੀਆਂ, ਖੜਨੀ ਕਰਨੀ, ਖੂਬਸੂਰਤੀ, ਕੰਨਾਂ ਦੀ ਬਣਤਰ, ਮੈਂ ਕਹਿਣਾ ਯਾਰ ਕਿਸੇ ਕਿਸਮ ਦੀ ਕੋਈ ਤੋੜ ਹੀ ਨਹੀਂ ਛੱਡੀ ਪਰਮਾਤਮਾ ਨੇ ਇਹਦੇ 'ਚ। ਚੰਗਾ ਵੱਡਾ ਸੋਹਣਾ ਘੋੜਾ ਬਣ ਕੇ ਤਿਆਰ ਹੋਊਗਾ। ਸੋ ਇਹ ਵੀ ਗੁਲਜ਼ਾਰ ਦਾ ਪੋਤਾ ਗਾ ਮਿੱਤਰੋ ਤੇ ਪਾਰਸ ਘੋੜੇ ਦਾ ਬੱਚਾ ਗਾ ਜਿਹੜਾ ਇਸ ਵਕਤ ਸੂਰੇ ਵਾਲੇ ਪਿੰਡ ਆ। ਤੇ ਹੁਣ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਬੱਚਾ ਤੁਹਾਨੂੰ ਕਿਵੇਂ ਦਾ ਲੱਗਿਆ। ਤਾਂ ਹੀ ਕਰਕੇ ਮੈਂ ਤੁਹਾਨੂੰ ਕਿਹਾ ਸੀ ਵੀ ਬੰਦੇ ਗੁਲਜ਼ਾਰ ਲਾਈਨ ਦੇ ਤਕੜੇ ਫੈਨ ਆ। ਜਿੱਥੇ ਵੀ ਕਿਤੇ ਗੱਲਬਾਤ ਆਉਣ ਵਾਲੇ ਸਮੇਂ ਦੇ ਵਿੱਚ ਚੱਲੂਗੀ ਗੁਲਜ਼ਾਰ ਬਲੱਡ ਲਾਈਨ ਨੂੰ ਸਾਂਭਣ ਦੀ, ਤਾਂ ਇਹਨਾਂ ਬੰਦਿਆਂ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਨਾਂ ਜ਼ਰੂਰ ਬੋਲੂਗਾ ਇਸ ਲਾਈਨ ਨੂੰ ਲੈ ਕੇ। ਇਹ ਮੇਰਾ ਦਾਅਵਾ ਗਾ, ਕਿਉਂਕਿ ਬੰਦੇ ਗੁਲਜ਼ਾਰ ਲਾਈਨ ਦੇ ਘੋੜਿਆਂ ਨੂੰ ਪ੍ਰਮੋਟ ਕਰ ਰਹੇ ਆ। ਆਹ ਘੋੜਾ ਇਹਨਾਂ ਨੇ ਪਹਿਲਾਂ ਤਿਆਰ ਕੀਤਾ ਨੁਕਰਾ ਗੁਲਜ਼ਾਰ ਲਾਈਨ ਦਾ, ਤੇ ਹੁਣ ਨੁਕਰਾ ਵਛੇਰਾ ਦੁਬਾਰੇ ਫੇਰ ਉਹ ਵੀ ਗੁਲਜ਼ਾਰ ਲਾਈਨ ਦਾ ਹੀ ਤਿਆਰ ਕਰ ਰਹੇ ਆ। ਸੋ ਤਾਂ ਹੀ ਕਰਕੇ ਮੈਂ ਤੁਹਾਨੂੰ ਕਿਹਾ ਸੀ ਵੀ ਬੰਦੇ ਤਕੜੇ ਫੈਨ ਨੇ ਇਸ ਲਾਈਨ ਦੇ। ਅਕਬਰ ਦੀ ਮੀਟਿੰਗ ਫੀਸ ਕਿੰਨੀ ਆ, ਕਿਸ ਹਿਸਾਬ ਨਾਲ ਇਹ ਘੋੜੀਆਂ ਦੇ ਉੱਤੇ ਇਹਦੀ ਸਰਵਿਸ ਦਿੰਦੇ ਆ, ਬੱਚੇ ਕਿਹੋ ਜਿਹੇ ਆਏ ਆ, ਸਾਰੀ ਗੱਲਬਾਤ ਆਪਾਂ ਬਾਈ ਜਗਵੀਰ ਦੇ ਨਾਲ ਇੰਟਰਵਿਊ ਦੇ ਵਿੱਚ ਕਲੀਅਰ ਕਰਦੇ ਆ ਮਿੱਤਰੋ। ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀ ਤੁਹਾਨੂੰ ਘੋੜਾ ਅਕਬਰ ਕਿਵੇਂ ਦਾ ਲੱਗਿਆ, ਬੱਚਾ ਜਿਹੜਾ ਤਿਆਰ ਕਰ ਰਹੇ ਆਉਣ ਵਾਲੇ ਦਿਨਾਂ ਦੇ ਵਿੱਚ, ਉਹਦੇ ਵਿੱਚ ਗੱਲਬਾਤ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਲਾਜ਼ਮੀ ਕਰਿਓ। ਤੇ ਜਿਹਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਆਪਾਂ ਬਾਈ ਵਰਗਿਆਂ ਨਾਲ ਇੰਟਰਵਿਊ ਦੇ ਵਿੱਚ ਸਾਂਝੀਆਂ ਕਰਦੇ ਆਂ ਵੀ ਕਿੰਨੀ ਮੀਟਿੰਗ ਫੀਸ ਰੱਖੀ ਆ, ਤੇ ਐਸ ਵਛੇਰੇ ਬਾਰੇ ਵੀ ਸਾਰੀ ਲਾਈਨ ਤੇ ਦੋਨਾਂ ਘੋੜੇ ਤੇ ਵਛੇਰੇ ਦੇ ਕੱਦ ਕਾਠ ਬਾਰੇ ਸਾਰੀ ਗੱਲ ਤੁਹਾਨੂੰ A to Z clear ਕਰਦੇ ਆ ਇੰਟਰਵਿਊ ਦੇ ਵਿੱਚ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤੇ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਆਪਾਂ ਇੰਟਰਵਿਊ ਸ਼ੁਰੂ ਕਰਦੇ ਹਾਂ ਮਿੱਤਰੋ। ਤੇ ਗੱਲਬਾਤ ਆ ਜਿਹੜੀ, ਤੇ ਆ ਵੀ ਨਿਗਾਹ ਮਾਰ ਲਓ ਮਾੜੀ ਜੀ, ਘੋੜਾ ਤੁਰਦਾ ਕਰਦਾ ਦੇਖੋ ਯਾਰ ਅਕਬਰ ਕਿੰਨਾ ਸੋਹਣਾ ਗਾ, ਜਮਾ ਸਿਰਾ ਕਰਾ ਦਿੰਦਾ। ਘੋੜੇ ਦੀ ਲੈਂਥ ਲੁੰਥ ਵੀ ਬੜੀ ਆ ਤੇ ਧੌਣ ਧੂਣ ਦੀ ਕੁਆਲਿਟੀ, ਸੁੰਬਾਂ ਸਾਂਬਾਂ ਦਾ ਸਾਈਜ਼ ਬਹੁਤ ਜ਼ਿਆਦੇ ਆ, ਮਜ਼ਬੂਤੀ ਵੀ ਚੰਗੀ ਦਿੰਦਾ ਬੱਚਿਆਂ ਦੇ ਵਿੱਚ। ਬਾਈ ਨੂੰ ਸ਼ੌਂਕ ਬੜਾ ਰਾਈਡਿੰਗ ਦਾ। ਆਜੋ ਫਿਰ ਕਰੀਏ ਗੱਲਬਾਤ ਸ਼ੁਰੂ।
ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਮੈਂ ਤੁਹਾਡਾ ਆਪਣਾ beantmann ਅੱਜ ਫੇਰ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਇੱਕ ਨਵੇਂ ਸਟੱਡ ਫਾਰਮ ਦੇ ਰੂਬਰੂ ਕਰਾਉਣ ਲੱਗਿਆ ਤੁਹਾਨੂੰ। ਅੱਜ ਆਪਾਂ moga ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਹੈਗਾ pattohirasingh ਵਾਲਾ। ਪਹਿਲਾਂ ਵੀ ਪਿਛਲੇ ਸਾਲ ਆਪਾਂ ਇਸ ਪਿੰਡ ਦੇ ਦੋ ਘੋੜੇ ਫਿਲਮਾਏ ਸੀ। ਇੱਕ ਨੁਕਰਾ ਘੋੜਾ ਫਿਲਮਾਇਆ ਸੀਗਾ, ਬਾਈ ਸੋਨੀ ਇੱਧਰਲੇ ਪਾਸੇ ਆਪਣੇ ਨਾਲ ਬੈਠਾ, ਅੰਕਲ ਮੇਲੀ ਵਾਲਾ ਘੋੜਾ ਜਿਹਨੂੰ ਕਹਿੰਦੇ ਆ, ਜਬਰ ਜੰਗ ਜਿਹੜੇ ਘੋੜੇ ਦਾ ਨਾਂ ਰੱਖਿਆ, ਸਮੁੰਦਰ ਦਾ ਬੱਚਾ। ਤੇ ਇੱਕ ਘੋੜਾ ਆਪਾਂ ਮਾਰਵਾੜੀ ਫਿਲਮਾਇਆ ਸੀ। ਵੈਸੇ ਦੁੱਖ ਦੀ ਗੱਲ ਆ ਵੀ ਅੱਜ ਘੋੜਾ ਉਹ ਆਪਣੇ ਦਰਮਿਆਨ ਨਹੀਂ ਰਿਹਾ। ਤੇ ਅੱਜ ਆਪਾਂ ਬਾਈ ਜਗਵੀਰੇ ਦੇ ਨਾਲ ਬੈਠੇ ਆ, ਇਧਰਲੇ ਪਾਸੇ ਆਪਣੇ ਨਾਲ ਅੰਕਲ ਸੁਖਵਿੰਦਰ ਸਿੰਘ ਜੀ ਬੈਠੇ ਆ, ਬਾਈ ਜਗਵੀਰੇ ਦੇ ਫਾਦਰ ਸਾਹਿਬ। ਸੂਬੇਦਾਰ ਸਟੱਡ ਫਾਰਮ ਦਾ ਨੁਕਰਾ ਘੋੜਾ ਅਕਬਰ ਦਿਖਾਉਣਾ ਤੁਹਾਨੂੰ ਅੱਜ ਆਪਾਂ। ਇਹਨੂੰ ਵੈਸੇ ਤੁਸੀਂ ਸ਼ੋਆਂ ਦੇ ਵਿੱਚ, ਮੇਲਿਆਂ ਮੰਡੀਆਂ ਦੇ ਉੱਤੇ ਬਾਈ ਜਗਵੀਰੇ ਦੇ ਨਾਲ ਘੋੜੇ ਨੂੰ ਦੇਖਿਆ ਹੋਣਾ। ਕਾਫੀ ਚੰਗੇ ਇਸ ਘੋੜੇ ਦੇ ਰਿਜ਼ਲਟ ਵੀ ਆਏ ਆ। ਸ਼ੋਆਂ ਦੇ ਵਿੱਚ ਵੀ ਬਾਈ ਨੇ ਇਹਨੂੰ ਪਰਫਾਰਮ ਕਰਵਾਇਆ ਸੀਗਾ, ਚੰਗਾ ਪ੍ਰਦਰਸ਼ਨ ਕੀਤਾ ਘੋੜੇ ਨੇ ਕਾਫੀ, ਇਹਨੇ ਮੰਨ ਲਓ ਉੱਥੇ ਆਪਦੇ ਪੋਜੀਸ਼ਨਾਂ ਚੰਗੀਆਂ ਲੈਤੀਆਂ ਨੇ। ਬਾਕੀ ਜਿਹੜੀ ਗੱਲਬਾਤ ਆ ਬਾਈ ਜਗਵੀਰੇ ਨੂੰ ਆਪਾਂ ਪੁੱਛਾਂਗੇ। ਇਹ ਜਿਹੜਾ ਪਿੰਡ ਆ, ਮੈਂ ਤੁਹਾਨੂੰ ਇਹਦੇ ਬਾਰੇ ਥੋੜਾ ਜਿਹਾ ਦੱਸ ਦਿਆਂ ਵੀ pattohirasingh ਪਿੰਡ ਆ ਜਿਹੜਾ ਬਾਘੇ ਪੁਰਾਣੇ ਤੋਂ ਨਿਹਾਲ ਸਿੰਘ ਵਾਲਾ ਜਿਹੜਾ ਮੇਨ ਰੋਡ ਆ, ਉਹ ਤੋਂ ਤਕਰੀਬਨ ਦੋ ਢਾਈ ਕਿਲੋਮੀਟਰ ਥੋੜਾ ਜਿਹਾ ਸਾਈਡ ਨੂੰ ਰਹਿ ਜਾਂਦਾ ਪਿੰਡ। ਤੇ ਮੇਨ ਸੜਕ ਜਿਹੜੀ ਇਹ ਜਾਂਦੀ ਅੱਗੇ ਸਲਾਬਤਪੁਰੇ ਨੂੰ ਚੱਲ ਜਾਂਦੀ ਆ, ਇਸ ਪਿੰਡ ਤੋਂ ਜਿਹੜੀ ਆਉਂਦੀ ਆ। ਸੋ ਐਡਰੈਸ ਤੁਸੀਂ ਨੋਟ ਕਰ ਲਿਓ ਤੇ ਬਾਕੀ ਗੱਲਬਾਤ ਬਾਈ ਜਗਵੀਰੇ ਨਾਲ ਆਪਾਂ ਕਰਦੇ ਆ। ਜਿੰਨੇ ਭਰਾ ਆਸੇ-ਪਾਸੇ ਆਪਣੇ ਨਾਲ ਖਾਈ ਪਿੰਡ ਤੋਂ ਬੈਠੇ ਆ, ਬਾਈ ਰਾਮ ਵਰਗੇ, ਇਹ ਵੀ ਸਾਰੇ ਸੱਜਣ ਆਪਣੇ ਘੋੜੀਆਂ ਵਾਲੇ ਭਰਾ ਨੇ। ਤੇ ਪਹਿਲਾਂ ਆਪਾਂ ਸਾਰਿਆਂ ਦਾ ਕਰਦੇ ਆ ਸਵਾਗਤ। ਸਤਿ ਸ਼੍ਰੀ ਅਕਾਲ ਅੰਕਲ ਜੀ। ਹੋਰ ਬਾਈ ਜਗਵੀਰੇ, ਸੋਨੀ ਕਾਇਮ ਹੋ ਬਾਈ?
ਵਧੀਆ ਜੀ।
ਤੇ ਜਗਵੀਰੇ ਵੀਰੇ, ਪਹਿਲਾਂ ਤਾਂ ਜਿੰਨੇ ਭਰਾ ਆਪਣੇ ਨਾਲ ਬੈਠੇ ਆ ਇਹਨਾਂ ਬਾਰੇ ਇੰਟਰੋਡਿਊਸ ਕਰਾ ਦਿਓ, ਜਿੰਨੇ ਆਪਣੇ ਘੋੜਿਆਂ ਵਾਲੇ ਭਰਾ ਬੈਠੇ ਇੱਧਰਲੇ ਪਾਸੇ।
ਹਾਂਜੀ, ਆਹ ਤਾਂ ਮੇਰੇ ਫਾਦਰ ਸਾਹਿਬ ਨੇ, ਸਰਦਾਰ ਸੁਖਵਿੰਦਰ ਸਿੰਘ ਬਰਾੜ।
ਹਾਂਜੀ ਬਾਈ।
ਉਹ ਤਾਇਆ ਜੀ ਦਾ ਬੇਟਾ ਸੁਖਜੀਤ ਸਿੰਘ, ਉਹ ਖਾਈ ਤੋਂ ਨੇ।
ਠੀਕ ਹੈ ਬਾਈ।
ਉਹ ਬਾਈ ਰਾਮ ਆ ਗਿਆ ਖਾਈ ਤੋਂ, ਉਹ ਵੀ ਬਾਈ ਖਾਈ ਤੋਂ ਆ।
ਠੀਕ ਹੈ ਬਾਈ। ਹਾਂ, ਬਾਈ ਗਾਂਧੀ ਆ ਗਿਆ ਖਾਈ ਤੋਂ।
ਹਾਂ ਹਾਂ, ਤੇ ਉਹ ਬੱਧਨੀ ਤੋਂ ਆ ਗਿਆ ਵੀਰਾ।
ਠੀਕ ਹੈ ਬਾਈ।
ਆਹ ਸੈਦ ਤੋਂ ਆ ਗਿਆ, ਆਹ ਬਾਈ ਸੋਨੀ, ਤੇ ਆਹ ਆਪਣੇ ਘੋੜੇ ਜਿਹੜੇ ਦੇਖਭਾਲ ਕਰਦਾ ਗਿਰਧਾਰੀ।
ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਇੱਕ ਚੀਜ਼ ਜਗਵੀਰੇ ਬਾਈ, ਜਿਹੜੀ ਤੁਹਾਡੇ ਪਿੰਡ ਦੀ ਮੰਨ ਲਓ ਕਾਬਿਲੇ ਤਾਰੀਫ ਆ ਵੀ ਇਹ ਬਾਈ ਸੋਨੀ ਬੈਠਾ ਆਪਣੇ ਨਾਲ, ਜਿੱਦੇ ਆਪਾਂ ਇਹਦੇ ਘੋੜੇ ਦੀ ਪਹਿਲਾਂ ਵੀਡੀਓ ਕੀਤੀ ਆ, ਇੱਕ ਗੱਲ ਮੈਨੂੰ ਤੁਹਾਡੇ ਪਿੰਡ ਤੌਰ ਤੇ ਬਹੁਤ ਚੰਗੀ ਦੇਖਣ ਨੂੰ ਮਿਲੀ ਵੀ ਤੁਸੀਂ ਜਿੰਨੇ ਘੋੜੇ ਵਾਲੇ ਸੱਜਣ ਨੂੰ ਪਿੰਡ ਦੇ ਵਿੱਚ ਆਪਸ ਵਿੱਚ ਵਧੀਆ ਵਰਤਦੇ ਹੋ। ਨਹੀਂ ਆਮ ਥੋੜਾ ਜਿਹਾ ਬੰਦੇ ਹੁੰਦੇ ਆ ਘੋੜੇ ਵਾਲੇ ਇੱਕ ਦੂਜੇ ਤੋਂ ਥੋੜੀ ਬਹੁਤੀ ਇਸ ਇੰਡਸਟਰੀ ਦੇ ਵਿੱਚ ਖਾਰ ਖਾਣ ਲੱਗ ਜਾਂਦੇ ਆ, ਪਰ ਆਪਾਂ ਤਿੰਨ ਵੀਡੀਓ ਅੱਜ ਤੁਹਾਡੇ ਪਿੰਡ ਤੀਜੀ ਵੀਡੀਓ ਕਰ ਰਹੇ ਆ ਤੇ ਅੰਕਲ ਜੀ ਦੇਖਿਆ ਵੀ ਤੁਸੀਂ ਸਾਰੇ ਇਕੱਠੇ ਹੀ ਹੁੰਦੇ ਹੋ ਜਿੱਦੇ ਵੀ ਵੀਡੀਓ ਹੁੰਦੀ ਆ ਜੀ। ਹਾਂਜੀ, ਤੁਹਾਡਾ ਆਪਸ ਵਿੱਚ ਵਧੀਆ ਇਸ ਭਾਈਚਾਰਕ ਸਾਂਝ ਵਧੀਆ ਬਣੀ ਵੀ ਹੈ, ਇਹ ਬਹੁਤ ਚੰਗਾ ਲੱਗਿਆ। ਤੇ ਹੁਣ ਬਾਈ ਆਪਣਾ ਜਿਵੇਂ ਸੂਬੇਦਾਰ ਸਟੱਡ ਫਾਰਮ ਆ ਤੁਸੀਂ ਨਾਮ ਰੱਖਿਆ, ਕਿੰਨਾ ਕੁ ਪੁਰਾਣਾ ਕੰਮ ਆ, ਸ਼ੌਂਕ ਕਦੋਂ ਕੁ ਦਾ ਬਾਈ, ਕਦੋਂ ਤੋਂ ਰੱਖਦੇ ਹੋ ਜਾਨਵਰ?
ਹਾਂਜੀ। ਮੈਨੂੰ ਚਾਰ ਕੁ ਸਾਲ ਹੋ ਗਏ ਬਾਈ ਘੋੜੀਆਂ ਰੱਖਦੇ ਨੂੰ।
ਠੀਕ ਹੈ ਬਾਈ।
ਪਹਿਲਾਂ ਮੈਂ ਇੱਕ ਘੋੜੀ ਲੈ ਕੇ ਆਇਆ ਸੀ ਚੰਬੀ, ਬਸ ਉਸ ਤੋਂ ਬਾਅਦ ਹੌਲੀ ਹੌਲੀ ਚਲੋ ਕੰਮ ਵੱਧਦਾ ਗਿਆ।
ਅੱਛਾ ਜੀ। ਠੀਕ ਹੈ ਬਾਈ।
ਤੇ ਇਹਨੂੰ ਅਕਬਰ ਨੂੰ ਆਏ ਨੂੰ ਆਪਣੇ ਕੋਲੇ ਤਿੰਨ ਕੁ ਸਾਲ ਹੋ ਗਏ ਨੇ।
ਠੀਕ ਹੈ ਬਾਈ।
ਹਾਂਜੀ, ਇਹ ਛੋਟਾ ਬੱਚਾ ਲਿਆ ਸੀਗਾ ਲਗਭਗ ਦਸ ਗਿਆਰਾਂ ਮਹੀਨਿਆਂ ਦਾ।
ਅੱਛਾ ਜੀ।
ਸ਼ੋਆਂ ਵਾਸਤੇ ਲਿਆ ਸੀ, ਸ਼ੋਆਂ 'ਚ ਜਾਣ ਲੱਗ ਗਏ, ਮੰਡੀਆਂ 'ਤੇ ਜਾਣ ਲੱਗ ਗਏ।
ਹੂੰ।
ਉੱਥੇ ਲੋਕਾਂ ਦੇ ਟੈਂਟ ਦੇਖਣੇ, ਘੋੜੇ ਦੇਖਣੇ, ਤੇ ਫਿਰ ਐਂ ਜੇ ਹੋਇਆ ਵੀ ਚੱਲ ਆਪਾਂ ਵੀ ਲਈਏ ਇੱਕ, ਸ਼ੌਂਕ ਜਿਹਾ ਪੈ ਗਿਆ, ਉੱਥੋਂ ਸ਼ੋਆਂ 'ਚ ਪਾਵਾਂਗੇ ਚੱਲ।
ਅੱਛਾ ਜੀ। ਹੂੰ।
ਫਿਰ ਹੌਲੀ ਹੌਲੀ ਚਲੋ ਰੱਬ ਨੇ ਮਿਹਰ ਕੀਤੀ ਤੇ ਇਹ ਬੱਚਾ ਆ ਗਿਆ ਆਪਣੇ ਕੋਲੇ।
ਠੀਕ ਹੈ ਬਾਈ।
ਇਹ ਆਪਣੇ ਮੁੱਲ ਖਰੀਦਿਆ ਸੀ ਬਾਈ ਆਦਮਪੁਰੇ ਤੋਂ, ਉਹਨਾਂ ਤੋਂ, ਰਜਿੰਦਰ ਉਹਨਾਂ ਤੋਂ ਆਦਮਪੁਰੇ ਤੋਂ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ।
ਤੇ ਉਦੋਂ ਪਹਿਲਾਂ ਜਿਵੇਂ ਤੁਸੀਂ ਦੱਸਿਆ ਵੀ ਚੰਬੀ ਘੋੜੀ ਤੋਂ ਤੁਸੀਂ ਸ਼ੁਰੂਆਤ ਕੀਤੀ ਸੀ, ਬਾਅਦ ਦੇ ਵਿੱਚ ਘੋੜਾ ਆਉਣ ਤੋਂ ਪਹਿਲਾਂ ਹੋਰ ਵੀ ਕੋਈ ਘੋੜੀਆਂ ਫਾਰਮ ਤੇ ਲਿਆਂਦੀਆਂ ਸੀਗੀਆਂ ਜਾਂ ਉਦੋਂ ਬਾਅਦ ਹੀ ਘੋੜਾ ਆਇਆ?
ਨਹੀਂ ਨਹੀਂ, ਚੰਬੀ ਤੋਂ ਬਾਅਦ ਇੱਕ ਨੁਕਰੀ ਲੈ ਲਈ, ਉਹ ਅੰਕਲ ਮੇਲੀ ਨੇ ਦਿੱਤੀ ਸੀਗੀ, ਉਹਨਾਂ ਤੋਂ ਆਈ ਸੀਗੀ, ਉਹ ਹਜੇ ਵੀ ਹੈਗੀ ਆਪਣੇ ਕੋਲੇ।
ਹੂੰ। ਠੀਕ ਹੈ ਬਾਈ।
ਤੇ ਉਹ ਤੋਂ ਬਾਅਦ ਇੱਕ ਦੋ ਹੋਰ ਘੋੜੀਆਂ ਆ ਗਈਆਂ, ਫਿਰ ਇਹ ਘੋੜਾ ਆ ਗਿਆ, ਬੱਚਾ ਇਹ ਤਿਆਰ ਕੀਤਾ, ਫਿਰ ਇਹ ਸ਼ੋਆਂ 'ਚ ਪਾਉਣ ਲੱਗ ਗਏ ਇਹਨੂੰ।
ਠੀਕ ਹੈ। ਹਾਂ। ਠੀਕ ਹੈ ਬਾਈ।
ਤੇ ਉਹ ਤੋਂ ਬਾਅਦ ਚਲੋ ਰੱਬ ਨੇ ਚੰਗੀ ਸੁਣੀ ਤੇ ਜਿੱਥੇ ਗਿਆ ਬਸ ਪੂਰੇ ਚੰਗੇ ਨੰਬਰਾਂ 'ਚ ਆਇਆ।
ਹੂੰ। ਠੀਕ ਹੈ ਜੀ। ਤੇ ਜਦੋਂ ਬਾਈ ਤਿੰਨ ਕੁ ਸਾਲ ਪਹਿਲਾਂ ਜਿਵੇਂ ਤੁਸੀਂ ਦੱਸਿਆ ਵੀ ਇਹ ਘੋੜਾ ਲਿਆਂਦਾ ਆਪਾਂ ਅਕਬਰ, ਉਦੋਂ ਕਿੰਨੀ ਉਮਰ ਸੀ, ਹੁਣ ਪ੍ਰੋਪਰ ਕਿੰਨੀ ਉਮਰ ਦੇ ਵਿੱਚ ਹੋ ਗਿਆ ਇਹ?
ਹਾਂਜੀ। ਇਹ ਪੌਣੇ ਚਾਰ ਸਾਲ ਦਾ ਹੋ ਗਿਆ ਜੀ, ਪੰਜ ਦਸੰਬਰ ਨੂੰ ਇਹਦਾ ਸਹੀ ਬਰਥ ਹੈਗਾ, ਪੰਜ ਦਸੰਬਰ ਨੂੰ ਇਹਨੇ ਚਾਰ ਸਾਲਾਂ ਦਾ ਹੋ ਜਾਣਾ।
ਠੀਕ ਹੈ।
ਹਾਂਜੀ।
ਅੱਛਾ, ਤੇ ਹੁਣ ਹਾਈਟ ਕਿੰਨੀ ਕਰ ਗਿਆ ਤੇ ਪ੍ਰੋਪਰ ਇਹਦੀ ਬਲੱਡ ਲਾਈਨ ਕਲੀਅਰ ਕਰ ਦਿਓ ਜਗਵੀਰੇ।
ਇਹਦਾ ਫਾਦਰ ਹੈਗਾ ਜੀ ਇੱਥੇ ਬਾਦਲਗੜ੍ਹ ਪਿੰਡ ਖੜਾ ਗਾ, ਬਾਦਲ ਘੋੜਾ, ਉਹ ਗਾਂ ਹੈਗਾ ਗੁਲਜ਼ਾਰ ਦਾ।
ਹੂੰ। ਠੀਕ।
ਗੁਲਜ਼ਾਰ ਨੂੰ ਸਾਰੇ ਜਾਣਦੇ ਹੀ ਆ, ਲੈਜੈਂਡਰੀ ਘੋੜਾ ਗਾ ਉਹ।
ਹਾਂ।
ਤੇ ਉਹ ਆ ਗਿਆ ਗਾਂ ਕੋਹੀਨੂਰ ਦਾ।
ਠੀਕ ਹੈ ਬਾਈ।
ਤੇ ਆਪਣਾ ਗੁਲਜ਼ਾਰ ਲਾਈਨ ਹੈ ਇਹਦੀ ਬਲੱਡ ਲਾਈਨ।
ਹੂੰ।
ਤੇ ਇਹ ਹੁਣ ਹਾਂ ਹਾਂਜੀ ਹਾਂਜੀ, ਸੂਰੇ ਵਾਲੇ ਤੋਂ।
ਆ ਸੂਰੇ ਵਾਲੇ ਤੋਂ ਜਿਹੜੀ ਪਿੱਛੇ ਤੋਂ ਬਿਲੋਂਗ ਕਰਦੀ ਆ ਬਲੱਡ ਲਾਈਨ। ਠੀਕ ਹੈ।
ਤੇ ਇਹਦੀ ਹਾਈਟ ਹੈਗੀ ਹੈ ਛਿਆਸਠ ਪਲੱਸ, ਵੈਸੇ ਸਤਾਹਠ ਤੋਂ ਥੋੜ੍ਹੀ ਘੱਟ, ਸਤਾਹਠ ਕਹਿ ਦਈਦੀ ਉੱਦਾਂ, ਤੇ ਛਿਆਸਠ ਪਲੱਸ ਹੈਗੀ ਹੈਗੀ ਇਹਦੀ ਹਾਈਟ, ਪੂਰਾ ਖੁੱਲ੍ਹਾ ਡੁੱਲਾ ਹੈਗਾ।
ਅੱਛਾ ਬਾਈ। ਹੂੰ।
ਬਾਕੀ ਹਜੇ ਹਾਈਟ ਤਾਂ ਹੋਰ ਕਰ ਜੂ ਬਾਈ।
ਹੂੰ।
ਬਾਕੀ ਸੁੰਬ ਸੁੰਬ ਬਹੁਤ ਤਕੜਾ ਹੈਗਾ, ਛੇ ਨੰਬਰ ਖੁਰੀ ਲੱਗਦੀ ਆ ਹੋਣੀ, ਜਿਵੇਂ ਹਜੇ ਬੱਚਾ ਹੈਗਾ, ਹੁਣੀ ਤਿਆਰ ਹੋਇਆ, ਚਾਰ ਦੰਦ 'ਚ ਹੋਇਆ ਹਜੇ।
ਅੱਛਾ।
ਬਾਕੀ ਬਿਊਟੀ ਬਹੁਤ ਆ।
ਹੂੰ।
ਆਪਾਂ ਹੁਣ ਫਿਲਮਾਇਆ ਹੀ ਆ, ਤੁਸੀਂ ਦੇਖਿਆ ਗੁਲਾਬੀ ਬਣ ਕਿੰਨਾ ਘੋੜੇ 'ਚ, ਨੈਚੁਰਲ ਸਪੌਟਲੈਸ ਆ।
ਹੂੰ। ਹਾਂ, ਤੇ ਸਫਾਈ ਬਹੁਤ ਆ ਬਾਈ, ਗੁਲਾਬੀ ਪਣ ਬੜਾ ਗਾ ਤੇ ਬਾਕੀ ਕੰਨਾਂ ਦੀ ਬਣਤਰ ਵੀ ਸੋਹਣੀ ਆ ਨਾ।
ਹਾਂਜੀ ਹਾਂਜੀ। ਹਾਂਜੀ, ਬਹੁਤ ਛੋਟਾ ਕੰਨ ਲੱਗਿਆ ਹੋਇਆ।
ਹੂੰ, ਸ਼ਕੀਨਾ ਫੇਸ ਦੀ ਜਿਹੜੀ ਬਿਊਟੀ ਆ, ਗਰਦਨ ਦਾ ਜਿਹੜੇ ਐਂਗਲ ਆ ਚੰਗਾ।
ਹਾਂ ਹਾਂ।
ਤੇ ਬਾਈ ਜਿਵੇਂ ਤੁਸੀਂ ਦੱਸਿਆ ਵੀ ਚਲੋ ਉਸ ਟਾਈਮ ਜਿਵੇਂ ਤੁਹਾਡਾ ਮਨ ਬਣਿਆ ਸੀ ਵੀ ਆਪਾਂ ਕੋਈ ਚੰਗਾ ਘੋੜਾ ਰੱਖਣਾ ਜਾਂ ਤਿਆਰ ਕਰਨਾ, ਫਿਰ ਉਦੋਂ ਬਾਅਦ ਕਾਫੀ ਮਾਰਕੀਟ ਦੇ ਵਿੱਚ ਦੇਖਭਾਲ ਵੀ ਕਰੀ ਹੋਣੀ ਆ ਬੱਚਾ ਲੈਣ ਵਾਸਤੇ ਤੁਸੀਂ?
ਹਾਂਜੀ। ਬੱਚਾ ਲੈਣ ਵਾਸਤੇ ਹਾਂਜੀ, ਬਹੁਤ ਜਾਣੀ ਕਿ ਕਾਫੀ ਜਗ੍ਹਾ ਤੇ ਗਏ ਸੀ ਦੇਖਣ।
ਹੂੰ।
ਤੇ ਚਲੋ ਹੁਣ ਜਿਹੜੇ ਜਾਨਵਰ ਨੇ ਆਉਣਾ ਹੁੰਦਾ ਉਹਨੇ ਆਈ ਜਾਣਾ ਹੁੰਦਾ ਹਨਾ, ਜਿਹਦਾ ਅੰਜਲ ਹੁੰਦਾ।
ਹੂੰ।
ਕਾਫੀ ਜਗ੍ਹਾ ਤੇ ਗਏ, ਕਿਸੇ ਦਾ ਕੀ ਨਾ ਫਿੱਟ ਆਵੇ, ਕਿਸੇ ਦਾ ਕੀ ਨਾ ਆਵੇ, ਕਿਸੇ ਦੀ ਲੱਤ ਨਾ ਵਧੀਆ ਲੱਗੇ, ਕਿਸੇ ਦੀ ਧੌਣ ਨਾ ਵਧੀਆ ਲੱਗੇ, ਕਿਸੇ ਦਾ ਕੰਨ ਨਾ ਵਧੀਆ ਲੱਗਿਆ।
ਹੂੰ। ਹੂੰ।
ਤੇ ਜਦੋਂ ਇਹ ਦੇਖਿਆ ਅਸੀਂ ਤੇ ਬਸ ਕੋਈ ਨਾ ਟਾਈਮ ਵੀ ਨਹੀਂ ਲੱਗਿਆ, ਜਿਵੇਂ ਸ਼ਾਮ ਨੂੰ ਪੰਜ ਕੁ ਵਜੇ ਗਏ ਤੇ ਬਸ ਛੇ ਸੱਤ ਵਜੇ ਨੂੰ ਘੋੜਾ ਆ ਗਿਆ ਘਰੇ।
ਹੂੰ। ਠੀਕ ਹੈ ਬਾਈ। ਤੇ ਤੁਹਾਨੂੰ ਪਹਿਲੀ ਵਾਰੀ ਜਦੋਂ ਦੇਖਿਆ ਤੁਸੀਂ ਉਦੋਂ ਪਸੰਦ ਆ ਗਿਆ ਤੁਹਾਡੇ, ਉਸੇ ਦਿਨ ਹੀ ਸੌਦਾ ਕਰ ਲਿਆ ਫਿਰ?
ਹਾਂਜੀ, ਪਹਿਲੀ ਝਲਕ 'ਚ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਇਹਦੀ ਮਾਂ ਬਾਰੇ ਥੋੜਾ ਜਿਹਾ ਦੱਸੋ ਬਾਈ, ਇਹਦੀ ਮਾਂ ਨੁਕਰੀ ਆ ਜਾਂ?
ਹਾਂਜੀ, ਇਹਦੀ ਮਾਂ ਨੁਕਰੀ ਸਾਢੇ ਬਾਹਠ ਇੰਚ ਦੀ ਘੋੜੀ ਹੈਗੀ ਉਹ, ਉਹ ਬੋਰ ਵਾਲੇ ਵੱਡੇ ਘੋੜੇ ਦੀ ਹੈ।
ਅੱਛਾ, ਠੀਕ ਹੈ ਜੀ।
ਹਾਂਜੀ। ਉਹ ਵੀ ਉਹ ਵੀ ਚੰਗੀ ਹੈਗੀ ਘੋੜੀ, ਪੈਠਾ ਪੂੜਾ ਧੌਣ ਧੂਣ ਕਾਫੀ ਆ ਉਹਦੀ, ਹਾਈਟ ਵੀ ਚੰਗੀ ਆ।
ਤੇ ਹਾਂ, ਠੀਕ ਹੈ ਬਾਈ। ਹੁਣ ਹੈਗੀ ਆ ਘੋੜੀ ਉਹ?
ਹੁਣ ਮੇਰੇ ਹਿਸਾਬ ਨਾਲ ਐਕਸਪਾਇਰ ਹੋ ਗਈ ਜੀ ਉਹ।
ਅੱਛਾ ਬਾਈ।
ਹਾਂਜੀ।
ਜਗਵੀਰ, ਇਹ ਫਿਰ ਸਟੱਡ ਸਰਵਿਸ ਦੇਣੀ ਤੁਸੀਂ ਪਿਛਲੇ ਸਾਲ ਤੋਂ ਸਟਾਰਟ ਕੀਤੀ ਹੈ ਜੀ ਅਕਬਰ ਦੀ?
ਹਾਂਜੀ, ਪਿਛਲੇ ਸਾਲ ਤੋਂ।
ਹੂੰ।
ਅਹ ਸਭ ਪਹਿਲਾਂ ਤਾਂ ਇਹ ਘਰੇ ਛੱਡਿਆ ਜੀ, ਘਰ ਦੀ ਘੋੜੀ ਤੇ ਜਨਵਰੀ ਜੀ ਚ।
ਕਿਹੜੇ ਮਹੀਨੇ ਦੇ ਵਿੱਚ ਕੀਤਾ ਸੀਗਾ ਸਟਾਰਟ ਅੰਕਲ ਜੀ? ਅੱਛਾ ਬਾਈ। ਠੀਕ,
ਉਹ ਤੋਂ ਬਾਅਦ ਜਦੋਂ ਗੱਭਣ ਚੈੱਕ ਪਾਸ ਹੋ ਗਈ, ਉਹ ਤੋਂ ਬਾਅਦ ਉਹ ਕੀਤਾ, ਸਵਾ ਕੁ ਸਾਲ ਹੋ ਗਏ, ਡੇਢ ਸਾਲ।
ਡੇਢ ਕੁ ਸਾਲ ਦੇ ਲਗਭਗ। ਠੀਕ ਹੈ ਬਾਈ। ਕਿੰਨੇ ਕੁ ਬੱਚੇ ਤਕਰੀਬਨ ਆ ਗਏ ਜਿਹੜੇ ਤੁਸੀਂ ਹੁਣ ਤੱਕ ਦੇਖ ਲਏ, ਇਹਦੇ ਆਪਦੇ ਅੱਖੀਂ ਦੇਖੇ ਆ?
ਬੱਚੇ ਦੇ ਜੀ ਅਠਾਰਾਂ ਉੱਨੀ ਬੱਚੇ ਆ ਗਏ, ਉਹਦੇ ਚਾਰ ਬਛੇਰੇ ਆਏ ਆ ਤੇ ਬਾਕੀ ਸਾਰੀਆਂ ਬਛੇਰੀਆਂ ਆਈਆਂ ਨੇ, ਚਾਰ ਨੁਕਰੀਆਂ ਘੋੜੀਆਂ ਸੂਈਆਂ ਤੇ ਬਾਕੀ ਸਾਰੀਆਂ ਚੰਬੀਆਂ ਸੂਈਆਂ ਨੇ।
ਹੂੰ। ਹੂੰ। ਹੂੰ।
ਤੇ ਅੱਜ ਤੱਕ, ਅੱਜ ਤਰੀਕ ਹੋ ਗਈ ਤੇਰਾਂ, ਤੇ ਅੱਜ ਤੱਕ ਦੀ ਗਾਰੰਟੀ ਲੈਂਦੇ, ਅੱਜ ਤੱਕ ਕੋਈ ਵੀ ਚੰਬਾ ਬੱਚਾ ਨਹੀਂ ਆਇਆ ਇਹਦਾ।
ਹੂੰ। ਅੱਛਾ,
ਅੱਗੇ ਦਾ ਪਤਾ ਨਹੀਂ ਆਪਾਂ ਨੂੰ, ਬਸ ਆਪਾਂ ਕਹਿੰਦੇ ਰੱਬ ਮਿਹਰ ਰੱਖੇ ਵੀ ਚੰਬਾ ਬੱਚਾ ਨਾ ਹੀ ਆਵੇ ਕਿਸੇ ਦੇ ਘਰੇ। ਤੇ ਪਰ ਇਸ
ਨਹੀਂ ਆਉਂਦਾ ਚੰਬਾ, ਆਉਂਦਾ ਹੀ ਨਹੀਂ ਇਹਦਾ ਬੱਚਾ। ਇਹ ਹੈ ਨਾ ਲਾਈਨ ਵਾਲੀ ਸਾਫ ਅੱਜ ਕੱਲ੍ਹ ਜਾਲ।
ਇਸ ਚੀਜ਼ ਦੀ ਗਾਰੰਟੀ ਹੈ ਆਪਣੀ ਬਈ ਹੁਣ ਤੱਕ ਕੋਈ ਵੀ ਚੰਬਾ ਬੱਚਾ ਨਹੀਂ ਇਹਦਾ ਮਾਰਕੀਟ ਦੇ ਵਿੱਚ।
ਠੀਕ ਹੈ ਜੀ। ਜਿੰਨੇ ਕੁ ਮੰਨ ਲਓ ਤੁਸੀਂ ਦੇਖਿਆ ਵੀ ਅਠਾਰਾਂ ਕੁ ਬੱਚੇ ਤੁਸੀਂ ਦੇਖ ਲਏ, ਤੁਹਾਡੇ ਧਿਆਨ ਚ ਜਿੰਨਾ ਮੰਨ ਲਓ ਔਨ ਰਿਕਾਰਡ ਜਿਵੇਂ ਆਪਾਂ ਕਹਿ ਸਕਦੇ ਹਾਂ ਨੋਟਿਸ ਕੀਤਾ ਤੁਸੀਂ, ਤਾਂ ਉਹਨਾਂ ਦੇ ਵਿੱਚੋਂ ਹਜੇ ਤੱਕ ਕੋਈ ਚੰਬਾ ਬੱਚਾ ਨਹੀਂ ਹੈ?
ਹਾਂਜੀ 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 ਹਾਂਜੀ। ਕੋਈ ਵੀ ਬੱਚਾ ਚੰਬਾ ਨਹੀਂ।
ਠੀਕ ਹੈ ਬਾਈ, ਇਹ ਬੜੀ ਵੱਡੀ ਗੱਲ ਆ ਹਨਾ। ਚਲੋ ਚੰਬੀਆਂ ਘੋੜੀਆਂ ਭਰਾਵਾਂ ਨੇ ਜਿਵੇਂ ਮੇਟ ਕਰਾਉਣੀਆਂ ਨੇ, ਉਹਨਾਂ ਨੂੰ ਆਸ ਹੁੰਦੀ ਆ ਨੁਕਰੇ ਬੱਚੇ ਦੀ, ਤੇ ਇਹਨੂੰ ਆਪਾਂ ਇੱਕ ਚੰਗੀ ਕੁਆਲਿਟੀ ਕਹਿ ਸਕਦੇ ਹਾਂ ਘੋੜੇ ਦੇ ਵਿੱਚ।
ਹਾਂਜੀ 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 ਪਲੱਸ ਪੁਆਇੰਟ ਮਿਲ ਜਾਂਦਾ ਜੀ ਘੋੜੇ ਨੂੰ ਇਹ।
ਹੂੰ, ਬਿਲਕੁਲ ਬਾਈ, ਬਿਲਕੁਲ। ਤੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਕਿੰਨੇ ਜਿਹੜੀਆਂ ਪਿਛਲੇ ਸੀਜ਼ਨ ਦੇ ਵਿੱਚ ਇਦੋਂ ਅੱਗੇ ਘੋੜੀਆਂ ਦੇ ਹੋਰ ਬੱਚੇ ਆਉਣੇ ਆ ਬਾਈ, ਕਿੰਨੇ ਕੁ ਤੁਹਾਡੇ ਹਿਸਾਬ ਨਾਲ ਅੱਗੇ ਘੋੜੀਆਂ ਹੁਣ ਸੂਣ ਵਾਲੀਆਂ ਖੜੀਆਂ ਨੇ ਤੁਹਾਡੇ ਧਿਆਨ ਦੇ ਵਿੱਚ?
ਹੁਣ ਆਹ ਦਿਨਾਂ 'ਚ ਤਾਂ ਜੀ ਤਿੰਨ ਚਾਰ ਹੋਰ ਸੂਣ ਵਾਲੀਆਂ ਖੜੀਆਂ ਨੇ।
ਹੂੰ।
ਬਾਕੀ ਜਿਵੇਂ ਹੁਣ ਗਾਹਾਂ ਜਿਵੇਂ ਰੁੱਤ ਚੰਗੀ ਆਉਂਦੀ ਹੈ ਨਾ, ਉਵੇਂ ਉਵੇਂ ਅੱਗੇ ਦੀ ਅੱਗੇ, ਕੋਈ ਕਿਸੇ ਦੇ ਤਿੰਨ ਮਹੀਨੇ ਪਏ, ਕਿਤੇ ਚਾਰ ਪਏ, ਕਿਤੇ ਪੰਜ ਪਏ, ਇੱਦਾਂ।
ਹੂੰ। ਠੀਕ ਹੈ ਬਾਈ, ਠੀਕ ਹੈ।
ਤੇ
ਦੁਬਾਰਾ ਮੇਟ ਹੋ ਗਈਆਂ ਘੋੜੀਆਂ।
ਬਾਕੀ ਸਾਰੀਆਂ ਘੋੜੀਆਂ ਦੁਬਾਰਾ ਮੇਟ ਹੋ ਕੇ ਗਈਆਂ ਜੀ।
ਅੱਛਾ।
ਹੁਣ ਕੋਈ ਵੀ ਘੋੜੀ ਪਾਸੇ ਨਹੀਂ ਗਈ। ਤਰਨ ਤਾਰਨ ਸਾਈਡ ਤੋਂ ਪਿਛਲੇ ਸਾਲ ਦੋ ਘੋੜੀਆਂ ਆਈਆਂ ਸੀ ਤੇ ਉਹ ਦੁਬਾਰਾ ਫੇਰ ਮੇਟ ਹੋ ਕੇ ਗਈਆਂ।
ਹਾਂ, ਠੀਕ ਹੈ ਬਾਈ, ਠੀਕ ਹੈ। ਮੰਨ ਲਓ ਰਿਪੀਟ ਤੇ ਆਈਆਂ ਨੇ, ਜਿਨ੍ਹਾਂ ਨੂੰ ਬੱਚਿਆਂ ਸੰਤੁਸ਼ਟ ਨੇ ਉਹ ਰਿਜ਼ਲਟ ਤੋਂ ਭਰਾ ਜਿਹੜੇ ਵੀ ਆਏ ਆ।
ਹਾਂਜੀ ਹਾਂਜੀ। ਹੁਣ ਜੇ ਅਠਾਰਾਂ ਬੱਚੇ ਆਏ ਨੇ ਜੀ, ਤਾਂ ਤੁਸੀਂ ਮੰਨ ਕੇ ਚੱਲੋ ਸੋਲਾਂ ਸਤਾਰਾਂ ਘੋੜੀਆਂ ਤਾਂ ਮਿਲ ਕੇ ਗਈਆਂ, ਕੋਈ ਇੱਕ ਅੱਧੀ ਭਲਾਂ ਦੀ ਰਹਿ ਗਈ ਹੋਵੇ, ਬਟ ਨਹੀਂ ਤਾਂ ਟੋਟਲੀ ਸਾਰੀਆਂ ਮਿਲ ਕੇ ਹੀ ਗਈਆਂ।
ਹੂੰ ਹੂੰ ਹੂੰ। ਤੇ ਫੀਸ ਕਿੰਨੀ ਰੱਖੀ ਸੀ ਬਾਈ ਇਹਦੀ ਸਟਾਰਟਿੰਗ ਦੇ ਵਿੱਚ, ਫਿਰ ਉਦੋਂ ਤੱਕ ਜਿਹੜੀ ਰੱਖੀ ਆ ਹੁਣ ਤੱਕ ਉਹੀ ਚੱਲਦੀ ਆਈ ਹੈ?
ਨਹੀਂ ਨਹੀਂ ਬਾਈ, ਜਾਣੀ ਕਿ ਸ਼ੁਰੂਆਤ ਇਹਦੀ ਤੇਰਾਂ ਕੁ ਤੋਂ ਕੀਤੀ ਸੀਗੀ ਅਸੀਂ, ਤੇਰਾਂ ਤੋਂ ਫਿਰ ਪੰਦਰਾਂ ਕਰਤੀ, ਫਿਰ ਅਠਾਰਾਂ, ਤੇ ਅੱਜ ਹੁਣ ਫੇਰ ਥੋੜ੍ਹੀ ਜਿਹੀ ਹੁਣ ਇਰਾਦਾ ਬਣਦਾ ਵੀ ਥੋੜ੍ਹਾ ਜਿਹਾ ਵਧਾ ਲਈਏ।
ਹੂੰ ਹੂੰ।
ਵਾਲਿਆਂ ਨੇ ਕਿਹਾ ਸਾਨੂੰ ਵੀ ਫੀਸ ਤੁਸੀਂ ਘੱਟ ਰੱਖੀ ਬੈਠੇ, ਜਿਵੇਂ ਬੱਚਾ ਚੰਗਾ ਗਾ ਤੁਹਾਡਾ ਘੋੜਾ।
ਠੀਕ ਹੈ। ਹੂੰ
ਬਾਕੀ ਬਈ ਬੱਚੇ ਬਹੁਤ ਚੰਗੇ ਆਈ ਜਾਂਦੇ ਆ, ਮਜ਼ਬੂਤੀ ਬਹੁਤ ਆਉਂਦੀ ਆ ਬੱਚਿਆਂ 'ਚ, ਹੱਡ ਗੋਡੇ ਧੌਣ ਕੰਨਾਂ ਕੁੰਨਾਂ ਤੇ ਬਹੁਤ ਸੋਹਣੇ ਆਉਂਦੇ ਹੈਗੇ, ਸੁੰਬ ਸੁੰਬ ਬਹੁਤ ਚੰਗਾ ਆਉਂਦਾ ਗਾ।
ਹੂੰ ਹੂੰ
ਆਪਣੇ ਘਰੇ ਦੋ ਰਿਜ਼ਲਟ ਖੜੇ, ਇੱਕ ਪਿੰਡ 'ਚ ਖੜਾ ਆਪਣੇ, ਤੇ ਨੈਕ ਨੁੱਕ ਦੇ ਸਾਰੇ ਬੱਚੇ ਬਹੁਤ ਚੰਗੇ ਆਉਂਦੇ ਖੜਨੀ ਕਰਨੀ ਦੇ।
ਹੂੰ ਹੂੰ
ਤੇ ਉਸ ਹਿਸਾਬ ਨਾਲ ਫਿਰ ਕਾਫੀ ਜਣਿਆਂ ਨੂੰ ਜੋ ਫੋਟੋਆਂ ਜਿਹੀਆਂ ਪਾਈਆਂ, ਦੇਖਿਆ ਰਿਜ਼ਲਟ ਇਹਨਾਂ ਦੇ, ਤੇ ਉਹ ਕਹਿੰਦੇ ਤੁਸੀਂ ਘੋੜੇ ਦੀ ਫੀਸ ਥੋੜ੍ਹੀ ਜਿਹੀ ਜ਼ਿਆਦਾ ਕਰੋ, ਇੱਦਾਂ ਤਾਂ ਫਿਰ ਚੰਗਾ ਨਹੀਂ ਲੱਗਦਾ।
ਹੂੰ। ਠੀਕ ਹੈ ਜੀ। ਤੇ ਹੁਣ ਕਿੰਨੀ ਰੱਖਣੀ ਆ ਫਿਰ ਫੀਸ ਅੱਗੇ?
ਹੁਣ ਇੱਕੀ ਕਰ ਦਿਆਂਗੇ ਜੀ।
ਹਾਂ, ਇੱਕੀ ਹਜ਼ਾਰ ਰੁਪਈਆ ਹੁਣ ਇਹ ਤੋਂ ਬਾਅਦ ਰੱਖ।
ਹਾਂਜੀ, ਇਹ ਵੀ ਵੈਸੇ ਜੈਨੂਅਨ ਜੀ ਹੈ ਜੀ, ਕੋਈ ਜ਼ਿਆਦਾ ਹੈ ਨਹੀਂ ਗੀ ਵੈਸੇ ਇੰਨੀ।
ਹਾਂ, ਨਹੀਂ ਠੀਕ ਆ ਬਾਈ, ਜੈਨੂਅਨ ਬਾਈ। ਫੀਸ ਦਾ ਤਾਂ ਵੱਡੀ ਗੱਲ ਆ ਜਗਵੀਰ ਇਹ ਹੋ ਜਾਂਦੀ ਆ, ਚਲੋ ਫੀਸ ਤਾਂ ਜਿਹੜੀ ਰੱਖੀ ਆ, ਪਰ ਕਈ ਵਾਰ ਕੀ ਹੁੰਦਾ ਜ਼ਿਆਦਾ ਸੁਣਨ ਦੇ ਵਿੱਚ ਆਉਂਦਾ ਮਾਰਕੀਟ ਦੇ ਵਿੱਚ, ਜਦੋਂ ਕਈ ਵਾਰੀ ਘੋੜਾ ਦੋ ਤਿੰਨ ਵਾਰਾਂ ਤੋਂ ਵੱਧ ਛੱਡਣਾ ਪੈ ਜਾਂਦਾ, ਫਿਰ ਭਰਾ ਥੋੜਾ ਜਿਹਾ ਇਤਰਾਜ਼ ਜਿਹਾ ਕਰਨ ਲੱਗ ਜਾਂਦੇ ਆ। ਉਹ ਚੀਜ਼ ਦੀ ਵੱਡੀ ਸਮੱਸਿਆ ਹੋ ਜਾਂਦੀ ਹੈ। ਕਿਉਂ ਦੇਖਦੇ ਆ ਹਰ ਇੱਕ ਬੰਦਾ ਇਹ ਸੋਚਦਾ ਵੀ ਜਦੋਂ ਕਿਸੇ ਨੇ ਘੋੜੀ ਮੇਟ ਕਰਾ ਲਈ, ਉਦੋਂ ਬਾਅਦ ਚੋਂ ਜੇ ਬਾਅਦ ਚੋਂ ਆਪਾਂ ਮੱਥੇ ਵੱਟ ਪਾਉਣੇ ਆ ਹਨਾ, ਘੋੜਾ ਛੱਡਣ ਵੇਲੇ ਇੱਕ ਵਾਰ ਫੀਸ ਲੈ ਕੇ ਉਦੋਂ ਬਾਅਦ ਦੁਬਾਰੇ ਤੀਜੀ ਵਾਰੀ ਜਦੋਂ ਤੀਜਾ ਚਾਂਸ ਜਾ ਹੋ ਜਾਂਦਾ, ਥੋੜਾ ਜਿਹਾ ਫਰਕ ਪੈ ਜਾਂਦਾ, ਉੱਥੇ ਪਹਿਲਾਂ ਵਾਲੀ ਗੱਲਬਾਤ ਨਹੀਂ ਰਹਿੰਦੀ।
ਹਾਂਜੀ। ਹਾਂ ਹਾਂ। ਨਹੀਂ ਆਪਾਂ
ਉਹ ਚੀਜ਼ ਤੇ ਥੋੜਾ ਜਿਹਾ ਫੋਕਸ ਕਰਨ ਦੀ ਲੋੜ ਆ ਹਨਾ।
ਹਾਂਜੀ, ਉਹ ਤਾਂ ਚਲੋ, ਹਾਂਜੀ, ਉਹ ਤੇ ਫੋਕਸ ਕਰਨ ਦੀ ਲੋੜ ਆ, ਪਰ ਆਪਾਂ ਇੱਦਾਂ ਕਹਿੰਦੇ ਆ ਵੀ ਘੋੜੀ ਅੰਦਰ ਦੀ ਸਾਫ਼ ਹੋਵੇ, ਡਾਕਟਰ ਸਾਹਿਬ ਚੈੱਕ ਕਰਾਈ ਹੋਵੇ।
ਹੂੰ
ਜੇ ਨਹੀਂ ਵੀ ਕਰਾਉਣੀ ਅਸੀਂ ਆਪ ਕਰਵਾ ਲਾਂਗੇ, ਵੀ ਉਹ ਉਹਦਾ ਖਰਚਾ ਲੱਗ ਜੂਗਾ।
ਹੂੰ
ਵੀ ਜੇ ਕਿਸੇ ਨੇ ਇੱਥੇ ਘੋੜੀ ਛੱਡ ਕੇ ਜਾਣੀ ਆ ਵੀ ਉਹਦਾ ਉਹੋ ਜਿਹਾ ਖਰਚਾ ਲੱਗ ਜੂਗਾ।
ਹੂੰ।
ਚਲੋ ਇੱਕ ਦੋ ਦਿਨਾਂ ਦੀ ਤਾਂ ਕੋਈ ਗੱਲ ਨਹੀਂ ਹੁੰਦੀ ਹਨਾ।
ਠੀਕ ਆ।
ਬਾਕੀ ਗੱਭਣ ਕਰਾਉਣ ਤੱਕ ਦੀ ਗਾਰੰਟੀ ਲਵਾਂਗੇ, ਪਰ ਐਂ ਨਹੀਂ ਜਿਵੇਂ ਹੁਣ ਅੱਜ ਹਨਾ ਜੰਪ ਦੇਤਾ ਘੋੜੇ ਨੂੰ, ਤੇ ਉਹ ਤੋਂ ਬਾਅਦ ਕੋਈ ਸਾਨੂੰ ਦੱਸਿਆ ਨਹੀਂ, ਚਾਰਾਂ ਮਹੀਨਿਆਂ ਬਾਅਦ, ਪੰਜਾਂ ਮਹੀਨਿਆਂ ਬਾਅਦ ਫੋਨ ਕਰਦਾ, ਛੇਆਂ ਬਾਅਦ ਜਾਂ ਸਾਲ ਬਾਅਦ, ਉਹ 'ਚ ਬਈ ਹੁਣ ਆਪਣੀ ਤਾਂ ਕੋਈ ਗਲਤੀ ਨਹੀਂ।
ਹੂੰ ਹੂੰ। ਹਾਂ, ਕਈ ਵਾਰ ਕੀ ਹੁੰਦਾ ਵੀ ਹੂੰ
ਤਿੰਨ ਕੁ ਮਹੀਨੇ ਦਾ ਪੀਰੀਅਡ ਹੁੰਦਾ ਗਾ ਇਹ ਵੀ ਚਲੋ ਤਾਂ ਢਾਈ ਤਿੰਨ ਮਹੀਨੇ 'ਚ ਦੱਸਣਾ ਹੁੰਦਾ ਹਨਾ, ਉੱਥੇ ਤਾਂ ਫਿਰ ਚਲੋ ਆਪਾਂ ਛੱਡਾਂਗੇ ਦੁਬਾਰਾ।
ਹੂੰ। ਠੀਕ ਆ ਬਾਈ। ਆ ਫਰਜ਼ ਕਰੋ ਜੇ ਹੁਣ ਅਹ, ਤਿੰਨ ਕੁ ਮਹੀਨਿਆਂ ਦਾ ਵੀ ਆਪਾਂ ਲਾ ਲਈਏ, ਉਹਦੇ ਚ ਜੇ ਜਿਵੇਂ ਵੀਹ ਕੁ ਦਿਨਾਂ ਬਾਅਦ ਘੋੜੀ ਹੀਟ ਚ ਆਉਂਦੀ ਹੈ, ਜਾਂ ਪਹਿਲੀ ਵਾਰੀ ਆਪਾਂ ਚਾਲੀ ਦਿਨਾਂ ਤੇ ਚੈੱਕ ਕਰਾਈ, ਆਪਾਂ ਨੂੰ ਲੱਗਿਆ ਵੀ ਘੋੜੀ ਖਾਲੀ ਆ, ਤਾਂ ਉਦੋਂ ਬਾਅਦ ਤਿੰਨ ਮਹੀਨਿਆਂ ਦੇ ਵਿੱਚ ਚਲੋ ਜੇ ਵੀਹ ਵੀਹ ਪੱਚੀ ਪੱਚੀ ਦਿਨਾਂ ਬਾਅਦ ਵੀ ਲਾਈਏ, ਜਿਹੜੇ ਤਿੰਨ ਚਾਰ ਜੰਪ ਬਣਦੇ ਆ, ਤਾਂ ਤਿੰਨ ਮਹੀਨਿਆਂ ਤੱਕ ਤੁਹਾਨੂੰ ਕੋਈ ਦਿੱਕਤ ਨਹੀਂ ਘੋੜਾ ਛੱਡਣ ਦੀ।
ਹਾਂ ਹਾਂ ਹਾਂ। ਉਹ ਹਾਂ ਉਹ ਹੋ ਜੂ। ਹੂੰ। ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ, ਕੋਈ ਮੱਥੇ ਵੱਟ ਨਹੀਂ ਪਾਵਾਂਗੇ, ਜਦੋਂ ਮਰਜ਼ੀ ਆਵੇ ਬੰਦਾ, ਕੋਈ ਚੱਕਰ ਨਹੀਂ।
ਹੂੰ
ਜੇ ਕਿਸੇ ਨੇ ਇੱਥੇ ਘੋੜੀ ਛੱਡ ਕੇ ਜਾਣੀ ਆ ਮਹੀਨੇ ਵਾਸਤੇ ਜਾਂ ਚੈੱਕ ਪਾਸ ਕਰਾ ਕੇ ਲੈ ਕੇ ਜਾਣੀ ਆ, ਉਹਦਾ ਵੀ ਪ੍ਰਬੰਧ ਹੈਗਾ, ਸਾਰੇ ਕਮਰੇ ਬਣੇ ਹੋਏ ਆ ਵਧੀਆ, ਤੇ ਉਹਦਾ ਜਾਣੀ ਕਿ ਉਹੋ ਜਿਹਾ ਖਰਚਾ ਹੋਊ, ਉਹ ਬਹਿ ਕੇ ਗੱਲਬਾਤ ਹੋ ਜਾਂਦੀ ਹੁੰਦੀ ਆ।
ਹੂੰ। ਠੀਕ ਹੈ। ਹਾਂ, ਉਹ ਤਾਂ ਮੰਨ ਲਓ ਮਹੀਨੇ ਦੇ ਹਿਸਾਬ ਨਾਲ ਕੋਈ ਉੱਕੀ ਪੁੱਕੀ ਗੱਲਬਾਤ ਹੋ ਜਾਂਦੀ ਹੈ ਫੀਸ ਦਾ ਤੇ ਬਾਕੀ ਖਰਚੇ ਦਾ ਰੱਖ ਕੇ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਡਾਕਟਰ ਸਾਹਿਬ ਤਾਂ ਤੁਹਾਡੇ ਕੋਲੇ ਇੱਥੇ ਆਉਂਦੇ ਹੀ ਰਹਿੰਦੇ ਆ ਘੋੜੀਆਂ ਦੇ ਚੈੱਕਅਪ ਵਾਸਤੇ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਡਾਕਟਰ ਕੁਲਵੰਤ ਸਾਹਿਬ ਵੀ ਆਉਂਦੇ ਨੇ ਘੋੜੀ ਵਾਲੇ, ਤੇ ਡਾਕਟਰ ਨੂਰਾ ਜੀ ਵੀ ਆਉਂਦੇ ਨੇ।
ਹੂੰ। ਅੱਛਾ, ਠੀਕ ਹੈ।
ਹਾਂਜੀ।
ਤੇ ਸਟੇਬਲ ਦਾ ਫੁੱਲ ਪ੍ਰਬੰਧ ਆ ਬਾਈ।
ਹਾਂਜੀ ਹਾਂਜੀ।
ਠੀਕ ਹੈ। ਤੇ ਸ਼ੋਆਂ ਦਾ ਜੇ ਆਪਾਂ ਜ਼ਿਕਰ ਕਰੀਏ ਬਾਈ, ਇਹਨੂੰ ਕਿੰਨੇ ਕੁ ਸ਼ੋਆਂ ਦੇ ਵਿੱਚ ਤੁਸੀਂ ਹੁਣ ਤੱਕ ਲੈ ਕੇ ਗਏ ਹੋ ਤੇ ਕੀ ਪੋਜੀਸ਼ਨਾਂ ਰਹੀਆਂ ਨੇ ਘੋੜੇ ਦੀਆਂ?
ਇਹਨੂੰ ਹੁਣ ਤੱਕ ਬਈ ਸੱਤ ਅੱਠ ਸ਼ੋਅ ਤੇ ਲੈ ਕੇ ਗਏ ਆ, ਤੇ ਜਿੱਥੇ ਗਏ ਜਾਣੀ ਕਿ ਚੰਗੀਆਂ ਪੋਜੀਸ਼ਨਾਂ 'ਚ ਹੀ ਆਇਆ ਗਾ।
ਹੂੰ।
ਚਲੋ ਸ਼ੁਰੂਆਤ 'ਚ ਥੋੜ੍ਹਾ ਜਿਹਾ ਹੋਇਆ ਗਾ ਇੱਦਾਂ ਬਈ ਇੱਕ ਦੋ ਮਾੜੀਆਂ ਪੋਜੀਸ਼ਨਾਂ ਤੇ ਵੀ ਆਇਆ ਜਮਾਂ ਸ਼ੁਰੂਆਤ 'ਚ ਮਿਲਕ ਤੀਰਥ ਦੇ ਵਿੱਚ।
ਹੂੰ। ਆ ਤੁਸੀਂ ਮੰਨ ਲਓ ਉਦੋਂ ਨਵੇਂ ਕਰਕੇ ਕਹਿ ਲਓ ਕੁਛ ਥੋੜਾ ਜਿਹਾ ਤਿਆਰੀ 'ਚ ਫਰਕ ਰਹਿ ਜਾਂਦਾ।
ਹਾਂਜੀ, ਕੁਛ ਆਪ ਨਵੇਂ ਸੀ, ਕੁਛ ਘੋੜਾ ਨਵਾਂ ਸੀਗਾ ਉਹਦੇ ਚੱਕਰ 'ਚ, ਤੇ ਉਹ ਤੋਂ ਬਾਅਦ ਚਲੋ ਹੁਣ ਤੱਕ ਤਾਂ ਚੰਗੀਆਂ ਪੋਜੀਸ਼ਨਾਂ 'ਚ
ਹੂੰ।
ਫਿਰ ਵੀ ਸੱਤਵੇਂ ਅੱਠਵੇਂ ਚ ਪਹਿਲੀਆਂ ਚ ਤਾਂ ਆਇਆ ਹੀ ਆ।
ਹੈ।
ਠੀਕ ਹੈ ਜੀ, ਮੰਨ ਲਓ ਪਹਿਲੇ ਦਸ ਨੰਬਰਾਂ 'ਚ ਖੜਦਾ ਰਿਹਾ ਜੀ, ਚਲੋ ਜਿਵੇਂ ਪੋਜੀਸ਼ਨ ਤੇ ਕਿਤੋਂ ਖਾਲੀ ਨਹੀਂ ਮੁੜਿਆ ਆਪਾਂ ਕਹਿ
ਤੇ ਹਾਂ, ਇਹ ਹੁਣ ਮਤਲਬ ਪਿਛਲੇ ਸਾਲ
ਹਾਂਜੀ
ਸਕਦੇ ਹਾਂ।
ਦੋ ਦੋ ਦੰਦ ਚ ਜਦੋਂ ਲਾਇਆ, ਉਹ ਤਾਂ ਤੀਜਾ ਚੌਥਾ ਤੀਜਾ ਚੌਥੇ ਤੇ ਰਿਹਾ।
ਹਾਂਜੀ। ਕੁਰੂਕਸ਼ੇਤਰ ਬਾਈ ਤੀਜਾ ਨੰਬਰ ਪਾ ਕੇ ਆਇਆ ਇਹ।
ਹੂੰ।
ਉੱਥੇ ਕੁਰੂਕਸ਼ੇਤਰ, ਉੱਥੇ ਬਾਈ ਇੰਦਰ ਵੀ ਸੀਗਾ।
ਠੀਕ ਹੈ ਬਾਈ।
ਹਾਂਜੀ।
ਤੇ ਬਾਕੀ ਫਿਰ ਉਸ ਗੱਲ ਨਾਲ ਵੀ ਤੁਹਾਡੀ ਹੌਸਲਾ ਅਫਜ਼ਾਈ ਹੋਰ ਵਧੀਆ ਹੋਣੀ ਆ ਮੇਲਿਆਂ ਦੇ ਉੱਤੇ ਵੀ, ਜਿਵੇਂ ਜਗਰਾਮੀ ਜਾਂ ਮੁਕਤਸਰ ਤੁਸੀਂ ਲੈ ਕੇ ਜਾਂਦੇ ਹੋ।
ਹਾਂ ਹਾਂਜੀ ਹਾਂਜੀ। ਹਾਂਜੀ, ਬਾਕੀ ਬਾਈ ਥੋੜ੍ਹਾ ਬਹੁਤਾ ਚਲੋ ਹਨਾ ਆਪਾਂ ਚਲੋ ਇਹ ਗੱਲ ਕਹਿਣੀ ਤਾਂ ਨਹੀਂ ਚਾਹੀਦੀ, ਪਰ ਹੁੰਦਾ ਗਾ ਥੋੜ੍ਹਾ ਬਹੁਤਾ ਧੱਕਾ ਹੋ ਜਾਂਦਾ, ਹਰੇਕ ਨਾਲ ਹੀ ਹੁੰਦਾ।
ਹੂੰ।
ਪਹਿਲੇ ਦੂਜੇ ਤਾਂ ਫਿਰ ਆਪਾਂ ਨੂੰ ਪਤਾ ਹੀ ਹੈ ਜੀ ਉਹ ਜਿਹੜਾ ਹੁੰਦਾ।
ਠੀਕ ਹੈ ਜੀ।
ਚਲੋ ਆਪਾਂ ਸ਼ੋਆਂ 'ਚ ਪਾਉਂਦੇ ਹਾਂ, ਕਹਿਣੀ ਤਾਂ ਨਹੀਂ ਚਾਹੀਦੀ, ਹੁਣ ਕੱਲ੍ਹ ਨੂੰ ਸਾਨੂੰ ਵੀ ਕਹਿਣਗੇ ਵੀ ਜੇ ਤੁਹਾਡਾ ਇਹ ਨੰਬਰ 'ਤੇ ਆਇਆ ਨਾ ਵੀ ਤੁਸੀਂ ਵੀ ਕੁਛ ਕੀਤਾ ਹੋਊ, ਪਰ ਆਪਾਂ ਸਹੁੰ ਖਾਣ ਨੂੰ ਤਿਆਰ ਆ, ਅਜੇ ਤੱਕ ਰੁਪਈਆ ਨਹੀਂ ਦਿੱਤਾ ਬਿਨਾਂ ਐਂਟਰੀ ਫੀਸ ਤੋਂ।
ਹੂੰ। ਠੀਕ ਹੈ। ਠੀਕ ਹੈ ਬਾਈ। ਤੇ ਬੱਚੇ ਤੁਹਾਨੂੰ ਕਿਵੇਂ ਜਿਹੜੇ ਤੁਸੀਂ ਦੇਖਿਆ ਜ਼ਿਆਦਾ, ਤੁਸੀਂ ਦੱਸਿਆ ਬਸ਼ੇਰੀਆਂ ਆਈਆਂ ਨੇ, ਬਸ਼ੇਰੇ ਘੱਟ ਆਏ ਆ, ਤੇ ਉਹਨਾਂ ਦੇ ਵਿੱਚ ਜੇ ਓਵਰਆਲ ਆਪਾਂ ਦੇਖੀਏ ਸਾਰੇ ਬੱਚਿਆਂ ਦੇ ਵਿੱਚ ਕਿਹੜੀ ਗੱਲਬਾਤ ਤੁਹਾਨੂੰ ਐ ਲੱਗਦਾ ਵੀ ਘੋੜਾ ਆਹ ਚੀਜ਼ ਦਿੰਦਾ ਬੱਚਿਆਂ ਦੇ ਵਿੱਚ, ਕੁਆਲਿਟੀ ਤੁਸੀਂ ਨੋਟ ਕੀਤੀ ਹੋਣੀ?
ਹਾਂਜੀ। ਇੱਕ ਤਾਂ ਜੀ ਮੈਂ ਤੁਹਾਨੂੰ ਦੱਸ, ਇੱਕ ਤਾਂ ਮਜ਼ਬੂਤੀ ਸੂੰਦਾ ਇਹ ਬਹੁਤ, ਜਾਣੀ ਕਿ ਹੱਡ ਗੋਡਾ ਸੁੰਬ, ਤੇ ਬਾਕੀ ਕੰਨਾਂ ਦੀ ਬਣਤਰ ਬਹੁਤ ਛੋਟੀ ਆ, ਜਿਵੇਂ ਘੋੜੇ ਦੇ ਆਪ ਕੰਨ ਛੋਟੇ ਆ ਨਾ, ਕੰਨਾਂ ਦੀ ਕੰਨ ਸ਼ਕੀਨ ਨਹੀਂ ਸੂੰਦਾ ਗਾ, ਗਰਦਨ, ਪਿੱਠ ਪੁੜਾ, ਤੇ ਬਾਕੀ ਬੱਚੇ ਐਕਟਿਵ ਬਹੁਤ ਨੇ ਤੇ ਪਿੰਕਨੈਸ ਬਹੁਤ ਹੁੰਦੀ ਹੈ ਬੱਚਿਆਂ 'ਚ।
ਹੂੰ। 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 ਅੱਛਾ। ਹੂੰ।
ਮੈਂ ਇਹਦੇ ਮੈਂ ਜੋ ਤੁਹਾਨੂੰ ਸਹੀ ਦੱਸਾਂ ਬਈ ਕਈ ਆਪਾਂ ਦੇਖਦੇ ਹੁੰਦੇ ਆ ਨਾ ਬਈ ਘੋੜੀ ਸੂ ਪੈਂਦੀ ਆ, ਘੋੜੀ ਬਾਅਦ 'ਚ ਜੋ ਜੇਰ ਪੈਂਦੀ ਆ, ਆਪ ਉੱਠ ਕੇ ਬੱਚੇ ਨੂੰ ਉਠਾਉਂਦੀ ਆ, ਪਰ ਇਹ ਮੈਂ ਹੁਣ ਤੱਕ ਕੋਈ ਘੋੜੀ ਇਹੋ ਜਿਹੀ ਨਹੀਂ ਦੇਖੀ ਬਈ ਜਿਹੜੇ ਇਹਦੇ ਬੱਚੇ ਆਏ ਆ, ਬੱਚਾ ਇਹੋ ਜਿਹਾ ਨਹੀਂ ਦੇਖਿਆ ਬਈ ਇਹ ਜਿਹੜਾ ਬਾਅਦ ਚ ਘੋੜੀ ਨੇ ਆਪ ਉਠਾਇਆ, ਖੁਦ ਉੱਠਦੇ ਆਪ।
ਹੂੰ।
ਪਹਿਲਾਂ ਘੋੜੀ ਦੇ ਜੇਰ ਪਈ ਪੈਣੀ ਹੁੰਦੀ ਆ, ਬੱਚੇ ਬੈ ਘੋੜੀ ਬੈਠੀ ਹੁੰਦੀ ਆ, ਬੱਚੇ ਖੜੇ ਹੁੰਦੇ ਤੁਰੇ ਫਿਰਦੇ ਹੁੰਦੇ।
ਹੂੰ, ਵੀ ਐ ਨੀ ਜਾਂ ਧੱਕੇ ਨਾਲ ਉਠਾਉਣੇ ਪੈਣਗੇ, ਖੜਾਉਣੇ ਪੈਣਗੇ ਆਪਾਂ।
ਹਾਂ, ਧੱਕੇ ਨਾਲ ਉਹ ਕੋਈ ਕੰਮ।
ਠੀਕ ਹੈ ਬਾਈ। ਤੇ ਬਾਕੀ ਇੱਕ ਆਪਾਂ ਹੋਰ ਬਸ਼ੇਰਾ ਜਿਹੜਾ ਫਲਮਾਇਆ ਸੀ, ਛੋਟਾ ਬੱਚਾ ਇੱਕ ਹੋਰ ਤਿਆਰ ਕਰ ਰਹੇ ਹੋ ਜਿਹੜਾ ਤੁਸੀਂ, ਉਹਦੇ ਬਾਰੇ ਦੱਸੋ।
ਹਾਂਜੀ। ਉਹ ਪਾਰਸ ਦਾ ਹੀ, ਸੂਰੇ ਵਾਲੇ ਪਾਰਸ ਦਾ, ਉਹ ਵੀ ਗੁਲਜ਼ਾਰ ਦਾ ਪੋਤਾ ਹੀ ਆ। ਉਹ ਦੋਨੇ ਅੱਖਾਂ ਤੋਂ ਬਿੱਲਾ ਗਾ, ਤੇ ਉਹ ਹੋ ਗਿਆ ਸੋਲਾਂ ਕੁ ਮਹੀਨਿਆਂ ਦਾ ਹੋ ਗਿਆ ਜੀ ਉਹ।
ਅੱਛਾ ਬਾਈ। ਹੂੰ। ਹੂੰ।
ਉਹ ਸ਼ਾਇਦ ਇਸ ਵਾਰੀ ਸ਼ੋਅ 'ਚ ਪਾਈ ਜੀ।
ਠੀਕ ਹੈ ਬਾਈ।
ਹਾਂਜੀ।
ਉਹਨੂੰ ਕਿੰਨਾ ਕੁ ਟਾਈਮ ਹੋ ਗਿਆ ਆਪਣੇ ਕੋਲੇ ਆਏ ਨੂੰ?
ਉਹ ਆਪਣੇ ਚਾਰਾਂ ਕੁ ਮਹੀਨੇ ਦਾ ਬੱਚਾ ਲਿਆ ਸੀਗਾ ਜੀ।
ਅੱਛਾ।
ਹਾਂਜੀ, ਉਹਨੂੰ ਬਸ ਸਾਲ ਕੁ ਹੋ ਗਿਆ ਲਗਭਗ।
ਹੂੰ। ਤੇ ਉਹਦੀ ਹਾਈਟ ਕਿੰਨੀ ਹੋ ਗਈ ਹੋਣੀ ਆ ਹੁਣ ਜਗਵੀਰ?
ਹਾਈਟ ਉਹਦੀ ਹੋਊਗੀ ਜੀ ਇਕਾਹਠ ਸਾਢੇ ਇਕਾਹਠ ਵਾਂਗੂ।
ਠੀਕ ਹੈ।
ਹਾਂਜੀ।
ਤੇ ਉਹ ਵੀ ਆਪਾਂ ਬੱਚਾ ਇੱਥੇ ਤਿਆਰੀ ਕਰਨਾ ਸਟੱਡ ਸਰਵਿਸ ਵਾਸਤੇ,
ਹਾਂਜੀ ਹਾਂਜੀ, ਇੱਥੇ ਤਿਆਰ ਕਰਨ ਵਾਸਤੇ ਲਿਆਏ ਆ ਜੀ।
ਸ਼ੋਆਂ ਦੇ ਵਿੱਚ ਲਾਉਣਾ ਹੈ।
ਹਾਂਜੀ, ਸ਼ੋਆਂ 'ਚ ਲਾਉਣ ਵਾਸਤੇ। ਉਹਦੀ ਗਰਦਨ ਗੁਰਦਨ ਬਹੁਤ ਚੰਗੀ ਹੈਗੀ।
ਠੀਕ ਹੈ।
ਹਾਂਜੀ।
ਤੇ ਮਾਂ ਵਾਲੇ ਪਾਸਿਓਂ ਬਾਈ ਉਹਦੀ ਕਿਹੜੀ ਲਾਈਨ?
ਮਾਂ ਵਾਲੇ ਪਾਸੇ ਉਹ ਸਾਲੀ ਵਾਲਾ।
ਸਾਲੀ ਵਾਲੀ ਲਾਈਨ ਚ।
ਹਾਂਜੀ।
ਠੀਕ ਹੈ ਬਾਈ, ਉਹ ਵੀ ਦੇਖਿਆ ਬੱਚਾ ਵੈਸੇ ਸ਼ੋਅ ਕੁਆਲਿਟੀ ਆ ਹਨਾ।
ਹਾਂਜੀ ਹਾਂਜੀ, ਤੁਸੀਂ ਦੇਖਿਆ ਐਕਸਟਰਾਆਰਡੀਨਰੀ ਗਰਦਨ ਆ ਉਹਦੀ, ਫੇਸ ਪ੍ਰੋਫਾਈਲ ਸਾਰੀ, ਪੈਠ ਪੂੜਾ ਖੜਨੀ ਕਰਨੀ ਕਿੰਨੀ ਚੰਗੀ ਆ ਉਹਦੀ।
ਹਾਂ। ਹੂੰ। ਹਾਂ, ਵੈਸੇ ਮੰਨ ਲਓ ਲੈਂਥ ਵੀ ਚੰਗੀ ਆ, ਗਰਦਨ ਤਾਂ ਲੰਮੀ ਹੈ ਹੀ, ਉਹਦੇ ਬਿਨਾਂ ਬੋਡੀ ਦੀ ਜਿਹੜੀ ਓਵਰਆਲ ਲੈਂਥ ਆ ਉਹ ਵੀ ਚੰਗੀ ਆ, ਕੰਨਾਂ ਕੁੰਨਾਂ ਦਾ ਸੁਨੱਖਾ।
ਹਾਂਜੀ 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 ਹਾਂਜੀ। ਬਾਕੀ ਬੱਚਾ ਚੰਗਾ ਬਹੁਤ ਬਣੂਗਾ ਜੀ।
ਹੂੰ, ਠੀਕ ਹੈ ਬਾਈ।
ਉਹਨੂੰ ਦੱਸੀ ਜਾਂਦਾ ਉਹ।
ਉਹ ਤਾਂ ਹੁਣ ਵੀ ਜਦੋਂ ਕੋਈ ਸਾਡੇ ਕੋਲੇ ਘੋੜੀ ਲੈ ਕੇ ਆਉਂਦਾ, ਹਰੇਕ ਬੰਦਾ ਕਹਿੰਦਾ ਯਾਰ ਅਗਲੀ ਵਾਰ ਨੂੰ ਇਹ ਤੋਂ ਭਰਾਵਾਂਗੇ, ਅਗਲੀ ਵਾਰ ਨੂੰ ਇਹ ਤੋਂ ਭਰਾਵਾਂਗੇ, ਹਰੇਕ ਬੰਦਾ।
ਹਾਂਜੀ, ਠੀਕ ਹੈ ਜੀ। ਜ਼ਿਆਦੇ ਉਹ ਮਨ ਨੂੰ ਜ਼ਿਆਦੇ ਲੱਗਦਾ ਜੀ ਇਹ, ਕਿਉਂਕਿ ਛੋਟਾ ਇਹਦੇ ਨਾਲੋਂ ਕੁਛ ਤਾਂ ਜੀ ਉਮਰ ਚ ਤੇ ਥੋੜੀ ਜੀ ਉਹਦੀ ਮੰਨ ਲਓ ਪਰਫਾਰਮ ਕਰਨ ਦਾ ਤਰੀਕਾ ਵੀ ਥੋੜਾ ਜਿਹਾ ਇਹਦੇ ਨਾਲੋਂ ਅਲੱਗ ਆ ਹਨਾ ਬਾਈ।
ਹਾਂ ਜ਼ਿਆਦਾ। ਹਾਂਜੀ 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 ਹਾਂਜੀ। ਉਹ ਗਰਦਨ ਦਾ ਕਰਕੇ ਨਾ ਇੱਕ ਥੋੜਾ ਜਿਹਾ ਜ਼ਿਆਦਾ ਪ੍ਰਭਾਵ ਪੈਂਦਾ ਗਾ, ਇੱਕ ਥੋੜਾ ਜਿਹਾ ਅਗਰੈਸਿਵ ਥੋੜਾ ਜਿਹਾ ਜ਼ਿਆਦਾ ਆ ਉਹ।
ਹੂੰ। ਹਾਂ, ਖੜਨੀ ਕਰਨੀ ਦਾ ਵੀ ਉਵੇਂ ਆ, ਜ਼ਿਆਦੇ ਬਣ ਕੇ ਖੜਦਾ।
ਹਾਂਜੀ ਹਾਂਜੀ ਹਾਂਜੀ।
ਤੇ ਉਹਦਾ ਬਾਈ ਕੋਈ ਆਪਣਾ ਸੇਲ ਸੂਲ ਦਾ ਤਾਂ ਵਿਚਾਰ ਹੈ ਨਹੀਂ?
ਨਹੀਂ ਨਹੀਂ।
ਕਈ ਵਾਰ ਕੀ ਹੁੰਦਾ ਵੀ ਭਰਾ ਫੋਨ ਲਾ ਲੈਂਦੇ ਆ, ਉਹ ਗੱਲ ਹੁਣ ਪਹਿਲਾਂ ਹੀ ਕਲੀਅਰ ਕਰ ਦਿਓ, ਬਾਅਦ ਦੇ ਵਿੱਚ ਤੁਹਾਨੂੰ ਫੋਨ ਆਈ ਜਾਣਾ ਹਨਾ।
ਨਹੀਂ ਨਹੀਂ ਬਾਈ, ਸਹੀ।
ਕਈ ਵਾਰੀ ਅੱਧ ਵਿਚਾਲਾ ਜਿਹਾ ਹੁੰਦਾ ਵੀ ਫਿਫਟੀ ਫਿਫਟੀ ਮਨ ਹੁੰਦਾ ਬੰਦੇ ਦਾ ਵੀ ਇਹ ਕੋਈ।
ਇਹ ਬਈ ਹਜੇ ਤਾਂ ਮੈਂ ਸਹੀ ਦੱਸਾਂ, ਤਾਂ ਬਰੀਡ ਤੇ ਕੰਮ ਕਰ ਰਹੇ ਹਾਂ ਹਜੇ।
ਹੂੰ।
ਕੋਈ ਜੋ ਸੇਲ ਪਰਚੇਜ ਦਾ ਚਲਾਇਆ ਉਦੋਂ ਫਿਰ ਵੀਡੀਓ ਕਰਾ ਦਿਆਂਗੇ।
ਠੀਕ ਹੈ, ਜੇ ਕਿਤੇ ਮਨ ਬਣਿਆ ਹੈ।
ਹਾਂ, ਪਰ ਉਹਦਾ ਉਹ ਨਹੀਂ, ਬਸ਼ੇਰੇ ਦਾ ਤਾਂ ਨਹੀਂ ਮਨ ਬਣਨਾ, ਨਾ ਘੋੜੇ ਦਾ ਬਣੇ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ
ਅੱਛਾ ਅੱਛਾ। ਤੇ ਬਾਕੀ ਜਗਵੀਰੇ ਵੀਡੀਓ ਦੇ ਵਿੱਚ ਆਪਾਂ ਆਪਣੇ ਜਿਹੜੇ ਬੈਨਰ ਸ਼ੇਅਰ ਕਰ ਦਿਆਂਗੇ ਹਨਾ, ਤੇ ਇਹਦੇ ਤੇ ਐਡਰੈਸ ਭਰਾ ਨੋਟ ਕਰ ਲੈਣਗੇ।
ਹਾਂਜੀ।
ਤੇ ਥੋੜਾ ਜਿਹਾ ਇੱਕ ਵਾਰ ਤੁਸੀਂ ਵੀ ਪ੍ਰੋਪਰ ਤੌਰ ਤੇ ਦੱਸ ਦਿਓ। ਵੈਸੇ ਤਾਂ ਭਰਾਵਾਂ ਨੂੰ ਮੈਂ ਪਿੰਡ ਦਾ ਦੱਸ ਹੀ ਦਿੱਤਾ ਵੀ ਇੱਥੇ ਜੇ ਲੋਕੇਸ਼ਨ ਇਹਦੀ ਪੈਂਦੀ ਆ ਪਿੰਡ ਦੀ, ਬਾਕੀ ਤੁਸੀਂ ਥੋੜਾ ਜਿਹਾ ਕਲੀਅਰ ਕਰ ਦਿਓ ਵੀ ਕਿਹੜੇ ਪਾਸਿਓਂ ਆਪਣਾ ਪਿੰਡ ਕਿੰਨਾ ਰਹਿ ਜਾਂਦਾ, ਕਿਵੇਂ ਆ ਗੱਲਬਾਤ, ਦੋਨੇ ਤਿੰਨੇ ਸਾਈਡਾਂ ਤੋਂ ਦੱਸ ਦਿਓ।
ਇੱਧਰ ਆਪਣੇ ਪਿੰਡ ਨਾਲ ਰਹਿੰਦਾ ਹੀ ਖਾਈ ਦੀਨਾ।
ਠੀਕ ਹੈ ਬਾਈ।
ਉਧਰੋਂ ਜਦੋਂ ਸਲਾਦਪੁਰੇ ਤੋਂ ਆਉਂਦੇ ਆ ਉਧਰੋਂ, ਤੇ
ਹੂੰ, ਸਲਾਬਤਪੁਰੇ ਤੋਂ ਕਿੰਨਾ ਪੈ ਜਾਂਦਾ ਪਿੰਡ?
ਸਲਾਬਤਪੁਰੇ ਤੋਂ
ਪੰਦਰਾਂ ਬਾਰਾਂ ਬਾਰਾਂ
ਮੇਰਾ ਖਿਆਲ ਨਹੀਂ ਦਸ ਕੁ ਹੋਣਾ ਜੀ, ਦਸ ਕੀ ਆ ਸਲਾਬ
ਪੰਦਰਾਂ ਚੌਦਾਂ ਪੰਦਰਾਂ ਲਗਭਗ।
ਚੌਦਾਂ ਪੰਦਰਾਂ ਕੁ ਤਾਂ ਹੋਊਗਾ।
ਬਾਰਾਂ ਤੇਰਾਂ ਕੁ ਹੋਣਾ। ਠੀਕ ਹੈ। ਤੇ ਇੱਧਰ ਤਾਂ ਜਿਵੇਂ ਆਪਾਂ ਮੇਨ ਹਾਈਵੇ ਆ ਜਿਹੜਾ ਬਾਘੇ ਪੁਰਾਣੇ ਨਿਹਾਲ ਸਿੰਘ ਵਾਲਾ, ਦੋ ਢਾਈ ਕਿਲੋਮੀਟਰ ਹੈ।
ਹਾਂਜੀ ਹਾਂਜੀ। ਨਿਹਾਲ ਸਿੰਘ ਵਾਲੇ। ਹਾਂਜੀ ਹਾਂਜੀ, ਨਿਹਾਲ ਸਿੰਘ ਵਾਲੇ ਤੋਂ ਦੋ ਢਾਈ ਕਿਲੋਮੀਟਰ ਹੈ ਜੀ।
ਠੀਕ ਹੈ ਬਾਈ।
ਹਾਂਜੀ
ਠੀਕ ਹੈ। ਤੇ ਇੱਕ ਆਪਣਾ ਨਾ ਸਟੱਡ ਸਰਵਿਸ ਵਾਸਤੇ ਜਿਵੇਂ ਭਰਾ ਕਾਲ ਕਰਦੇ ਆ, ਨੰਬਰ ਵੈਸੇ ਵੀ ਸ਼ੇਅਰ ਕਰ ਦਿਓ, ਬੋਲ ਕੇ ਦੱਸ ਦਿਓ, ਇੱਕ ਅੰਕਲ ਜੀ ਵਾਲਾ ਵੀ ਦੇ ਦਿਓ ਨੰਬਰ।
ਹਾਂਜੀ, ਮੇਰਾ ਹੈਗਾ ਜੀ ਬਾਹਠ ਅੱਠ ਸੌ ਚਾਰ ਬਾਹਠ ਜ਼ੀਰੋ ਜ਼ੀਰੋ ਸੱਤ ਤੇ ਫਾਦਰ ਸਾਹਿਬ ਦਾ ਹੈਗਾ ਬਾਹਠ ਅੱਠ ਸੌ ਚਾਰ ਛਿਆਹਠ ਅੱਠ ਉਣਹੱਤਰ।
ਹੂੰ। ਠੀਕ ਹੈ ਬਾਈ। ਤੇ ਸੋਨੀ ਬਾਈ ਨਾਲ ਆਪਾਂ ਮਾੜੀ ਮੋਟੀ ਗੱਲਬਾਤ ਕਰ ਲੈਂਦੇ ਆ। ਹੋਰ ਬਾਈ ਸੋਨੀ?
ਵਧੀਆ ਬਾਈ, ਤੁਸੀਂ ਦੱਸੋ।
ਤੇ ਜਿਵੇਂ ਹੁਣ ਆਪਾਂ ਸਾਰੇ ਭਰਾ ਆਸੇ ਪਾਸੇ ਨਾਲ ਖਾਈ ਪਿੰਡ ਵਾਲੇ ਵੀ ਇੱਧਰਲੇ ਪਾਸੇ ਬੈਠੇ ਆ ਆਪਣੇ ਸੱਜਣ, ਤੇ ਇਕੱਠੇ ਹੋਏ ਆ ਸੋਨੀ ਬਾਈ ਦੁਬਾਰੇ ਅੱਜ, ਤੇ ਕਿਵੇਂ ਜੇ ਲੱਗਦਾ ਵੀ ਜਿਵੇਂ ਪਿੰਡ ਦੇ ਵਿੱਚ ਤਿੰਨ ਚਾਰ ਘੋੜੇ ਇਸ ਵਕਤ ਆਪਣੇ ਪਿੰਡ ਦੇ ਵਿੱਚ ਚੰਗੇ ਖੜੇ ਆ, ਪਿੱਛੇ ਆਪਾਂ ਜਿਵੇਂ ਅੰਕਲ ਜੀ ਬਾਰੇ ਗੱਲਬਾਤ ਕਰ ਲਈਏ, ਉਹਨਾਂ ਦਾ ਪੁਰਾਣਾ ਇਸ ਲਾਈਨ ਦੇ ਵਿੱਚ ਤਜਰਬਾ ਸੀ ਹਨਾ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ ਬਾਈ, ਅਸੀਂ ਸਾਰੇ ਇਕੱਠੇ ਹੀ ਰਹਿੰਦੇ ਹਾਂ, ਇਕੱਠੇ ਹੀ ਅਸੀਂ ਮੇਲੇ ਲਾਉਣੇ ਆ, ਇਕੱਠੇ ਹੀ।
ਹੂੰ ਹੂੰ
ਬਾਕੀ ਸਾਡੇ ਕੋਲ ਘੋੜਾ ਸਮੁੰਦਰ ਲਾਈਨ ਦਾ, ਇਹਨਾਂ ਗੁਲਜ਼ਾਰ ਲਾਈਨ ਦਾ, ਲਾਈਨਾਂ ਅਲੱਗ-ਅਲੱਗ ਆ ਸਾਡੇ ਕੋਲੇ।
ਹੂੰ।
ਦੋਨੇ ਹੀ ਘੋੜਿਆਂ ਦੇ ਬੱਚੇ ਬਹੁਤ ਚੰਗੇ ਆ ਰਹੇ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ, ਬੱਚੇ ਦੋਨਾਂ ਦੇ ਚੰਗੇ ਆ ਰਹੇ ਆ।
ਠੀਕ ਹੈ ਜੀ।
ਅਸੀਂ ਇਕੱਠੇ ਹੀ ਰਹਿੰਦੇ ਆ, ਇਕੱਠੇ ਹੀ ਕੰਮ ਕਰਦੇ ਆ।
ਬਿਲਕੁਲ ਬਾਈ।
ਹਾਂਜੀ ਹਾਂਜੀ।
ਤੇ ਬਾਕੀ ਇਹ ਚੀਜ਼ ਦੀ ਸਾਰੇ ਭਰਾ ਮਾਣ ਮਹਿਸੂਸ ਕਰਦੇ ਆ ਬਾਈ, ਖੁਸ਼ੀ ਹੁੰਦੀ ਹੈ ਜਦੋਂ ਮੇਲਿਆਂ ਤੇ ਤੁਸੀਂ ਸਾਰੇ ਇਕੱਠੇ ਜਾਂਦੇ ਹੋ, ਇੱਥੇ ਵੀ ਜਦੋਂ ਇੰਟਰਵਿਊਆਂ ਘੋੜਿਆਂ ਦੀ ਵੀਡੀਓ ਵਗੈਰਾ ਕਰਦੇ ਆ ਆਪਾਂ ਇਕੱਠੇ ਹੁੰਦੇ ਆ ਭਰਾ ਸਾਰੇ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਸਾਡੇ ਨਾਲ ਪਿੰਡ ਖਾਈ ਆ ਜੀ, ਆ ਬਈ ਰਾਮ ਹੁਣੀ, ਸਾਰੇ ਅਸੀਂ ਇਕੱਠੇ ਹੀ ਰਹਿੰਦੇ ਆ, ਇਕੱਠੇ ਹੀ ਕੰਮ ਕਰਦੇ ਆ ਸਾਰੇ ਹੀ।
ਹੂੰ। ਹੂੰ। ਹੂੰ।
ਵੀ ਚਲੋ ਘੋੜੇ ਤਾਂ ਸਾਰਿਆਂ ਨੇ ਹੀ ਰੱਖੇ ਹੋਏ ਆ ਜੀ, ਸਾਰੇ ਹੀ ਵਧੀਆ ਜਾਨਵਰ ਆ, ਸਾਰੇ ਹੀ ਘੋੜੀਆਂ ਵੀ ਚੰਗੀਆਂ ਸਾਡੇ ਕੋਲੇ, ਘੋੜੇ ਵੀ ਚੰਗੇ ਆ ਜੀ, ਸਾਰਿਆਂ ਦੇ ਚੰਗੇ ਜਾਨਵਰ ਆ ਜੀ, ਮਿਹਨਤ ਕਰਦੇ ਆ ਜੀ।
ਹੂੰ। ਬਿਲਕੁਲ ਬਾਈ। ਹੂੰ। ਠੀਕ ਹੈ ਬਾਈ। ਜਿਵੇਂ ਬਾਈ ਇੱਧਰ ਰਾਮ ਵਰਗੇ ਬੈਠੇ ਆ ਖਾਈ ਤੋਂ, ਬਾਬਾ ਸਟੱਡ ਫਾਰਮ ਵਾਲੇ, ਉਹ ਪਿੰਕੇ ਵਰਗੇ, ਸਾਰਿਆਂ ਦਾ ਤੁਹਾਡਾ ਸਰਕਲ ਵਧੀਆ।
ਹਾਂਜੀ ਹਾਂਜੀ, ਪੈਂਕੇ ਹੋਣੀ ਆ ਜੀ, ਸਾਰਿਆਂ ਦਾ ਸਰਕਲ ਜੀ ਸਾਡਾ ਅੱਜ।
ਜਿਵੇਂ ਬਾਈ ਦਾ ਵੀ ਵਧੀਆ ਰੁਝਾਨ ਆ, ਇਹ ਵੀ ਹੁਣ ਨੁਕਰਾ ਬਸ਼ੇਰਾ ਇੱਕ ਤਿਆਰ ਕਰ ਰਹੇ ਆ ਨਾ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਨਹੀਂ, ਬਹੁਤ ਵਧੀਆ ਗੱਲ ਹੈ ਜੀ, ਸਾਰੇ ਬੱਚੇ ਆਪਦੇ ਘੋੜਾ ਆਪਦੀ ਬਰੀਡ ਤੇ ਆਪਦਾ ਜ਼ੋਰ ਲਾ ਕੇ ਸਾਰੇ।
ਉਹ ਵੀ ਲਿਆਵਾਂਗੇ ਸ਼ੋਆਂ 'ਚ।
ਠੀਕ ਹੈ ਜੀ।
ਹਾਂਜੀ ਹਾਂਜੀ।
ਰਾਮ ਵਾਲਾ।
ਹਾਂ, ਨਹੀਂ ਆਮ ਅੰਕਲ ਆਪਾਂ ਉਹੀ ਗੱਲ ਕਰਕੇ ਹਟੇ ਆਂ ਵੀ ਘੋੜਿਆਂ ਵਾਲੇ ਇਸ ਫੀਲਡ ਦੇ ਵਿੱਚ ਆਪਾਂ ਦੇਖਦੇ ਆਂ ਵੀ ਥੋੜਾ ਜਿਹਾ ਭਰਾ ਜਦੋਂ ਕੋਈ ਬੰਦਾ ਨਾਲ ਦਾ ਕੋਈ ਚਾਹੇ ਸਰਕਲ ਦੇ ਵਿੱਚ ਹੀ ਹੋਵੇ, ਕੋਈ ਬੱਚਾ ਰੱਖ ਕੇ ਤਿਆਰ ਕਰ ਲਾਂਗਾ, ਘੋੜਾ ਲਿਆਉਂਦਾ ਤਾਂ ਥੋੜਾ ਜਿਹਾ ਉੱਥੇ ਨਾ
ਹਾਂ, ਠੀਕ ਹੈ।
ਜੈਲਸੀ
ਉਹ ਜੈਲਸੀ ਫੀਲ ਕਰਨ ਲੱਗ ਜਾਂਦੇ ਬਾਈ, ਉਹ ਪਹਿਲਾਂ ਵਾਲੀ ਗੱਲਬਾਤ ਨਹੀਂ ਰਹਿੰਦੀ। ਪਰ ਤੁਹਾਡੇ ਦੇਖਿਆ ਵੀ ਤੁਸੀਂ ਇੱਕ ਦੂਜੇ ਨੂੰ ਉਵੇਂ ਜਾਨਵਰ ਦਬਾ ਵੀ ਦੇਣਾ ਤੇ ਰਾਏ ਚ।
ਬਈ ਮੈਂ ਕਹਿੰਦਾ ਵੀ ਇਹ ਕੰਮ ਹੀ ਬੰਦਿਆਂ ਦਾ ਗਾ, ਜਿੰਨੇ ਬੰਦੇ ਵੱਧ ਹੋਣਗੇ ਉਨਾ ਕੰਮ ਸੌਖਾ ਰਹੂਗਾ ਆਪਾਂ ਨੂੰ।
ਬਿਲਕੁਲ ਬਾਈ।
ਨਾਲੇ ਬਾਈ ਰਾਏ ਮਸ਼ਵਰਾ ਜੋ ਵੀ ਕੋਈ ਚੰਗਾ ਮਾੜਾ ਕੋਈ ਜਾਨਵਰ, ਆਪਾਂ ਆਪਾਂ ਜੇ ਰਾਏ ਮਸ਼ਵਰਾ ਨਾ ਕਰਾਂਗੇ ਤਾਂ ਆਪਣਾ ਕੰਮ ਵਾਧਾ ਨਹੀਂ।
ਹੂੰ।
ਹੁਣ
ਬਿਲਕੁਲ ਬਾਈ।
ਜੇ ਚਾਰ ਭਰਾ ਰਲੇ ਹੋਵਾਂਗੇ, ਰਾਏ ਮਸ਼ਵਰਾ ਕੋਈ ਗੱਲ ਕਹਿਣ ਵਾਲੀ ਹੁੰਦੀ ਹੈ, ਕਹੀ ਵੀ ਜਾਂਦੀ ਆ। ਕਈ ਵਾਰੀ ਬੰਦਾ ਹੋਰ ਆਪਦਾ ਭਰਾ ਕੋਈ ਰਾਏ ਸਹੀ ਰਾਏ ਦਿੰਦਾ, ਜਿਹੜਾ ਸਹੀ ਸਹੀ ਰਾਏ ਮੰਨਣੀ ਵੀ ਪੈਂਦੀ ਆ।
ਹਾਂਜੀ। ਬਿਲਕੁਲ ਬਾਈ।
ਅਸੀਂ ਸਾਰੇ
ਹੁਣ ਸਾਡਾ ਇੰਨਾ ਕੁ ਮਿਲ ਵਰਤਾ ਹੈਗਾ ਗਾ ਰਾਮ ਹੁਣਾਂ ਦਾ, ਸੋਨੀ ਹੁਣਾਂ ਦਾ, ਵੀ ਜਦੋਂ ਮਰਜ਼ੀ ਫੋਨ ਫਾਨ ਕਰ ਲਈਏ ਬਈ, ਹਨੇਰੇ ਸਵੇਰੇ ਹਰੇਕ ਦੇ ਆਉਂਦੇ ਆ
ਹੂੰ। ਹੂੰ। ਹਾਂ।
ਹੂੰ।
ਇੱਕ ਦੂਜੇ ਦੇ ਜਾਣੀ ਕਿ।
ਬਿਲਕੁਲ ਬਾਈ। ਕੋਈ ਲੋੜ ਪਈ ਰਾਤ ਬਰਾਤੇ ਕਹਿ ਲਓ ਜਾਂ ਕੋਈ ਢਿੱਲ ਮੱਠ ਹੁੰਦੀ ਹੈ, ਬੰਦਾ ਚਾਰ ਭਰਾ ਨਾਲ ਇਕੱਠੇ ਹੋ ਕੇ ਆ ਤਾਂ ਜਾਂਦੇ ਆ, ਤੇ ਜੇ ਆਪਾਂ ਇੱਕ ਦੂਜੇ ਨਾਲ ਹੀ ਖਿੰਡ ਕੇ ਰਹਾਂਗੇ ਬਾਈ ਫਿਰ ਉੱਥੇ ਇਕੱਲੇ ਹੀ ਰਹਿ ਜਾਣਾ।
ਹਾਂਜੀ ਹਾਂਜੀ। ਮੇਲੇ ਵੀ ਅਸੀਂ ਇਕੱਠੇ ਹੀ ਲਾਉਣੇ ਆ ਜੀ, ਤਕਰੀਬਨ ਅਸੀਂ ਚਾਰ ਮੇਲੇ ਲਾਏ ਆ, ਅਸੀਂ ਇਕੱਠੇ ਹੀ ਲਾਉਣੇ ਆ।
ਬਿਲਕੁਲ ਬਾਈ।
ਹਾਂਜੀ ਹਾਂਜੀ।
ਇੱਕ ਹੀ ਹੁੰਦੀ ਸਾਰੀ ਸਟੋਰੀ।
ਹਾਂਜੀ।
ਠੀਕ ਹੈ ਜੀ। ਹਾਂਜੀ ਹਾਂਜੀ। ਤੇ ਬਹੁਤ ਚੰਗਾ ਲੱਗਿਆ ਬਾਈ ਇਹ ਤੁਹਾਡੇ ਸਾਰੇ ਭਰਾਵਾਂ ਨਾਲ ਮਿਲ ਕੇ ਗੱਲਬਾਤ ਕਰਕੇ।
ਬਹੁਤ ਧੰਨਵਾਦ ਬਾਈ ਤੁਹਾਡਾ ਆਉਣ ਤੇ।
ਤੇ ਦਰਸ਼ਕੋ, ਜਿਵੇਂ ਬਾਈ ਦੇ ਨਾਲ ਆਪਾਂ ਜਗਵੀਰੇ ਦੇ ਨਾਲ ਗੱਲਬਾਤ ਕੀਤੀ ਆ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨੁਕਰਾ ਘੋੜਾ ਅਕਬਰ ਦਿਖਾਇਆ ਹੈਗਾ। ਬਹੁਤ ਚੰਗੇ ਰਿਜ਼ਲਟ ਬਾਈ ਨੇ ਜਿਵੇਂ ਦੱਸਿਆ ਵੀ ਹੁਣ ਤੱਕ ਜਿੰਨੀਆਂ ਘੋੜੀਆਂ ਸੂਈਆਂ ਨੇ, ਕਿਸੇ ਘੋੜੀ ਚੰਬੀ ਘੋੜੀ ਤੇ ਮੰਨ ਲਓ ਬੱਚਾ ਚੰਬਾ ਨਹੀਂ ਆਇਆ, ਨੁਕਰੀ ਆਏ ਆ ਸਾਰੇ। ਸੋ ਇਹ ਬੜੀ ਵੱਡੀ ਗੱਲਬਾਤ ਹੁੰਦੀ ਆ। ਤੇ ਸਟੱਡ ਸਰਵਿਸ ਦੀ ਜਿਹੜੀ ਫੀਸ ਅੱਜ ਤੋਂ ਬਾਈ ਵਰਗਿਆਂ ਨੇ ਇੱਕੀ ਹਜ਼ਾਰ ਰੁਪਇਆ ਕਰਤੀ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਤੁਸੀਂ ਸੂਬੇਦਾਰ ਸਟੱਡ ਫਾਰਮ ਵਾਲੇ ਬਾਈ ਜਗਵੀਰੇ ਦੇ ਨਾਲ ਕਰ ਸਕਦੇ ਹੋ, ਪਿੰਡ pattoglhirasingh ਆ ਕੇ ਘੋੜਾ ਵੀ ਦੇਖ ਸਕਦੇ ਹੋ। ਤੇ ਬਾਕੀ ਜਿਹੜੀ ਹੋਰ ਗੱਲਬਾਤ ਬਾਈ ਨੇ ਦੱਸੀ ਆ, ਜੇ ਕਈ ਵਾਰ ਤੁਸੀਂ ਕੋਈ ਘੋੜੀ ਚੈੱਕ ਪਾਸ ਕਰਾ ਕੇ ਇੱਥੋਂ ਲਿਜਾਣੀ ਆ, ਮਹੀਨਾ ਦੋ ਮਹੀਨੇ ਇੱਥੇ ਬਾਈ ਵਰਗੇ ਸਾਂਭ ਲੈਂਦੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਉਸ ਹਿਸਾਬ ਨਾਲ ਚੈੱਕ ਪਾਸ ਵੀ ਕਰਾ ਕੇ ਦੇ ਦੇਣਗੇ।
ਤੇ ਮਿਲਦੇ ਹਾਂ ਅਗਲੀ ਵਾਰ ਕਿਸੇ ਨਵੇਂ ਫਾਰਮ ਦੇ ਉੱਤੇ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ ਜੀ ਦੋਸਤੋ, ਸਤਿ ਸ੍ਰੀ ਅਕਾਲ।
ਬਾਕੀ ਬਾਕੀ ਬਈ ਇੱਕ ਗੱਲ ਹੋਰ ਵੀ ਆ, ਜਿਵੇਂ ਹੁਣ ਇਹਦੇ ਬੱਚੇ ਆ ਰਹੇ ਆ, ਨੁਕਰੀਆਂ ਤੇ ਵੀ ਆ ਰਹੇ ਆ ਜਾਂ ਚੰਬੀਆਂ ਤੇ ਹਨਾ, ਬਿਲਕੁਲ ਸਾਫ਼ ਆ ਰਹੇ, ਕੋਈ ਐ ਨਹੀਂ ਵੀ ਸਪੌਟ ਆ ਜਾਊਗਾ ਜਾਂ ਵਾਲ ਕਾਲੇ ਆ ਜਾਣਗੇ, ਚੰਬੀਆਂ ਤੇ ਵੀ ਨੁਕਰੀਆਂ ਤੇ ਵੀ।
ਹਾਂਜੀ ਬਾਈ। ਹਾਂ। ਅੱਛਾ ਬਾਈ, ਠੀਕ ਹੈ। ਹਾਂ।
ਤੇ ਬਾਕੀ ਘੋੜੇ ਦੇ ਆਪ ਵੀ ਕੋਈ ਸੁੰਬ 'ਚ ਵੀ ਕਾਲੀ ਹੁੰਦਾ ਨਾ, ਜਿਵੇਂ ਕਈ ਵਾਰ ਸੁੰਬ ਹਾਂ ਕਾਲੀ ਧਾਰੀ ਹੁੰਦੀ ਹੈ, ਘੋੜੇ ਦੇ ਵੀ ਸੁੰਬ 'ਚ ਹੈ ਨਹੀਂ, ਤੇ ਨਾ ਹੀ ਹੁਣ ਤੱਕ ਕਿਸੇ ਬੱਚੇ ਦੇ ਆਈ ਹੈ, ਕਾਲਾ ਵਾਲ ਵੀ ਨਹੀਂ ਆਇਆ, ਸਪੌਟ ਦਾ ਦੂਰ ਦੀ ਗੱਲ ਆ, ਨਾ ਘੋੜੇ ਦੇ ਆ।
ਕਈ ਵਾਰੀ ਕਾਲੀ ਧਾਰੀ ਆ ਜਾਂਦੀ। ਹੂੰ। ਠੀਕ ਹੈ। ਠੀਕ ਹੈ ਬਾਈ। ਬਿਲਕੁਲ ਮੰਨ ਲਓ ਵੀ ਸਪੌਟਲੈਸ ਸਾਫ ਬੱਚੇ ਦੇ ਰਿਹਾ।
ਜਮਾਂ ਹਜੇ ਤੱਕ ਤਾਂ ਬਈ ਪੂਰੇ ਐਨ ਜਮਾਂ ਸਾਫ਼ ਦਿੱਤੇ ਆ।
ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ।